ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਜੇਠੂ ਵਾਲਾ ਪਹੁੰਚ ਚੁੱਕੇ ਆ ਸੰਧੂ ਸਾਹਿਬ ਕੋਲ। ਦੇਖੋ ਅੱਜ ਵੀ ਬਾਈ ਹੋਣੇ ਕੋਈ ਚਾਰ ਬੰਦੇ ਲਗਭਗ ਝੋਟੀਆਂ ਲੈ ਕੇ ਆਏ, ਪਰ ਵਿੱਚੋਂ ਜ਼ਿਆਦਾਤਰ ਤੁਹਾਨੂੰ ਪਤਾ ਕਿ ਬਾਈ ਨੀਲੀ ਦੇ ਸ਼ੌਕੀਨ ਆ ਤੇ ਨੀਲੀ ਝੋਟੀਆਂ ਲੈ ਕੇ ਆਂਦੀਆਂ। ਤੇ ਬਾਕੀ ਸੰਧੂ ਸਾਹਿਬ ਆ ਗਏ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਵੀਡੀਓ ਸ਼ੁਰੂ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਦੀਪ ਜੀ, ਕੀ ਹਾਲ ਚਾਲ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ?
ਸੋਟੀ ਨਵੀਂ ਲੈ ਲਈ ਮੈਂ,
ਸੋਟੀ ਮੈਂ ਮੰਡੀ ਗਿਆ
ਪਰ ਆ ਵਧੀਆ ਕੀਤਾ ਜਾਏ ਨਿਸ਼ਾਨੀ ਘੋੜਿਆਂ ਵਾਲੇ।
ਆ। ਘੋੜੇ ਚਲੋ ਭਾਵੇਂ ਇੱਕ ਹੀ ਰੱਖੀ ਆ, ਦੋ ਰੱਖੀਆਂ ਵਾ, ਸ਼ੌਂਕ ਜਿਹਾ ਹੈਗਾ।
ਹਾਂਜੀ ਹਾਂਜੀ, ਸ਼ੌਂਕ ਹੈਗਾ ਬਿਲਕੁਲ ਜੀ,
ਤੇ ਦੂਜੀ ਗੱਲ ਆ ਵੀ ਸ਼ੌਂਕ ਹੁਣ ਨਾ ਉਸ ਬੰਨੇ ਮੁੜਦਾ ਜਾਂਦਾ, ਸ਼ੌਂਕ ਇਧਰੋਂ ਘਟਦਾ ਜਾਂਦਾ ਤੇ ਉਧਰ ਨੂੰ ਜ਼ਿਆਦਾ ਹੋਈ ਜਾਂਦਾ ਹੁਣ।
ਮੁੜਦੇ ਜਾਂਦਾ ਮੈਂ। ਹਾਂਜੀ ਹਾਂਜੀ,
ਨਿਆਣੇ ਵੀ ਕਿਤੇ ਅੱਗੇ ਆ ਡੰਗਰ ਡੁੰਗਰ ਕੋਈ ਮੱਝ ਮੁੰਡਾ ਚੋ ਦਿੰਦਾ ਸੀ, ਤੇ ਹੁਣ ਐ ਵੇਲੇ ਇਹਨਾਂ ਲਗਾਮ ਪਾ ਲਈ ਆ ਤੇ ਇਹਨਾਂ ਹੁਣ ਚੱਲ ਜਾਣਾ ਊੜਾ ਊੜਾ ਲੈਣ।
ਹਾਂ ਹਾਂ,
ਤੇ ਆਪਣਾ ਵੀ ਜੀ ਕਰਦਾ ਵਾ ਵੀ ਉਹ ਕੰਮ ਜਿੱਦਾਂ ਵੀ ਇਹ ਘਟਾ ਕੇ ਤੇ ਉਧਰ ਵਧਾਈਏ ਕੰਮ ਥੋੜਾ ਜਿਹਾ।
ਨਹੀਂ ਜੀ ਕਰਦਾ ਬਾਈ ਜੀ, ਕਿਉਂ ਨਹੀਂ ਕਰਦਾ?
ਮਾਰੀ ਨਿਗਾਹ ਇੱਧਰ ਵੇਖ, ਵੇਖੀ ਕਰੀ।
ਆ ਦਿਖਾਓ, ਵਾਹ, ਲੈ ਵੀਰੇ ਇੱਧਰ ਮਾੜਾ ਜਿਹਾ ਆਹ ਘੋੜੀ ਵਿਖਾ ਦਈਏ ਪਹਿਲਾਂ ਬਾਈ ਉਹਨਾਂ ਦੀ। ਬਾਈ ਜੀ ਕਿਹੜੀ ਲੈਣ ਦੀ ਆ ਗਈ ਜੀ?
ਇਹ ਮਾਰਵਾੜੀ ਪਾਰਸ ਘੋੜੇ ਦੀ ਬੱਚੀ ਏ।
ਪਾਰਸ ਘੋੜੇ ਦੀ ਹੈ ਜੀ, ਠੀਕ ਹੈ।
ਹਾਂਜੀ, ਤੇ ਇਹ ਗੱਲ ਆ ਵੀ ਸੰਦੀਪ ਸਾਹਿਬ ਇੱਕ ਸੂਆ ਅੱਗੇ ਸੂਈ ਆ ਤੇ ਦੂਜਾ ਹੁਣ ਸੂਪੀ ਆਪਣੇ ਕੋਲ, ਤੇ ਤੀਜੀ ਵਾਰੀ ਹੁਣ ਇਹ ਗੱਭਣਿਆ ਜਹਾਂਗੀਰ ਘੋੜੇ ਤੋਂ ਅੰਮ੍ਰਿਤਸਰ।
ਹੂੰ, ਹਾਂਜੀ, ਜਾ ਕੇ ਅੰਮ੍ਰਿਤਸਰ ਹੀ ਆ, ਉਧਰੋਂ ਹੀ ਆਇਆ ਨਾ, ਫਰੀਦਕੋਟ ਹੀ ਆਣਾ ਜੀ।
ਹੁਣ ਆ ਇਹ ਦੀਪਕ ਸ਼ਰਮੇ ਕੋਲ ਫਰੀਦਕੋਟ, ਤੇ ਉਹਨਾਂ ਕੋਲ ਮੁੜ ਕੇ ਇੱਥੇ ਆ ਗਿਆ।
ਅੱਛਾ ਜੀ, ਅੱਛਾ। ਹੂੰ,
ਤੇ ਹੁਣ ਇਸ ਵੇਲੇ ਇਹ ਆਪਾਂ ਚੈੱਕ ਪਾਇਆ ਸੀ, ਦੋ ਮਹੀਨੇ ਦੀ ਗੱਭਣ ਹਨਾ।
ਅੱਛਾ, ਦੋ ਮਹੀਨੇ ਗੱਭਣ।
ਹਾਂ, ਤੇ ਬਾਕੀ ਬੜੀ ਕਰਮ ਵਾਲੀ ਸੰਦੀਪ, ਇਹਦੇ ਉੱਤੇ ਨਾ ਨਿਆਣੇ ਚਾਹੇ ਇਦਾਂ ਚੜੀ ਜਾਣ, ਲਗਾਮ ਵੀ ਨਾ ਪਾਉਣ।
ਹੂੰ, ਕੋਈ ਚੱਕਰ ਕੋਈ ਨਹੀਂ,
ਮੈਂ ਨਾ ਸਾਡੇ ਅੱਧੇ ਪਿੰਡ ਦੇ ਮਤਲਬ ਇਹਦੇ ਨਾਲ ਫੋਟੋਆਂ ਲਵਾ ਕੇ ਸਟੋਰੀਆਂ ਪਾਈਆਂ ਹੈਗੇ। ਤੇ ਜੋ ਰਿਸ਼ਤੇਦਾਰ ਭੈਣ ਭਰਾ ਆਉਂਦਾ ਨਾ, ਪਹਿਲਾਂ ਘੋੜੀ ਵੇਖਦਾ ਹੀ, ਤੇ ਸਾਡੇ ਘਰ ਰੌਣਕ ਲਾਈ ਇਹਨੇ।
ਰੌਣਕ ਰੌਣਕ ਹੀ ਲੱਗੇ ਬਿਲਕੁਲ ਜੀ।
ਇਹ ਉਹ ਚੀਜ਼ ਆ ਵੀ ਮਹਾਰਾਜ, ਇਹ ਮਤਲਬ ਵੀ ਜੇ ਕੋਈ ਬੰਦਾ ਕਹੇ ਨਾ ਵੀ ਮੈਂ ਪੈਸੇ ਨਾਲ ਵੀ ਕੋਈ ਆਪਣੀ ਸੰਤੁਸ਼ਟੀ ਕਰਨਾ ਨਹੀਂ ਹੁੰਦੀ, ਇਹਨਾਂ ਦੇ ਵਿੱਚ ਦਸ ਕੁ ਮਿੰਟ ਆ ਕੇ ਇਦਾਂ ਪਿਆਰ ਪਿਆਰ ਨਾ ਕਰੇ ਨਾ, ਤੇ ਇਹ ਬੜੇ ਹੀ ਜਾਨਵਰ ਚੰਗੇ ਆ।
ਹੂੰ, ਨਹੀਂ ਹੁੰਦੇ
ਇਹ ਉਹ ਵਛੇਰਾ ਇਹਦਾ, ਉਹਨੂੰ ਹੁਣੇ ਆਵਾਜ਼ ਮਾਰੀ, ਇਹਨਾਂ ਦਾ ਨਾਂ ਰੱਖਿਆ ਜੋਰਾ।
ਬਾਈ ਜੀ। ਵੇਖੋ ਨਾ, ਸ਼ੌਂਕ ਆ ਨਾ ਜੀ ਇਹ ਇਹ ਕੋਈ ਸ਼ੌਂਕ ਸ਼ੌਂਕ ਦਾ ਕੰਮ।
ਸ਼ੌਂਕ ਆ, ਇਹ ਹੈ ਹੀ ਸ਼ੌਂਕ ਵਾਲਾ ਧੰਦਾ ਹੀ ਆ, ਇਹ ਕੋਈ ਬਿਜ਼ਨਸ ਨਹੀਂ ਆ, ਨਾ ਇਹਦੇ 'ਚ ਕੋਈ ਨਫਾ ਨੁਕਸਾਨ ਹੀ ਵੇਖ ਸਕਦੇ ਆਪਾਂ ਹਨਾ, ਵੀ ਇਹਨੇ ਖਾਈ ਜਾਣਾ, ਦੇਣਾ ਇਹਨੇ ਕੁਝ ਨਹੀਂ, ਤੇ ਸਾਨੂੰ ਇਹਦੀ ਕੋਈ ਪ੍ਰੋਬਲਮ ਨਹੀਂ ਆ ਕਿੰਨਾ ਕੁ ਖਾਣੇ ਦੀ।
ਨਾ ਨਾ ਨਹੀਂ, ਬਿਲਕੁਲ ਬਿਲਕੁਲ ਜੀ, ਨਾ ਨਾ ਬਿਲਕੁਲ। ਹਾਂਜੀ,
ਬਾਕੀ ਕੰਮ ਜਿੰਨਾ ਇਹ ਆਪਾਂ ਡਰਦੇ ਹਾਂ ਨਾ ਵੀ ਬੜਾ ਖਾਂਦੀਆਂ, ਇੰਨਾ ਕੁਝ ਨਹੀਂ ਖਾਂਦੀਆਂ ਇਹ ਕਰਮਾਂ ਵਾਲੀਆਂ, ਕੁਝ ਨਹੀਂ ਇਹਨਾਂ ਮਤਲਬ ਦੋ ਤਿੰਨ ਕਿਲੋ ਫੀਡ ਖਾਂਦੀ, ਲੂਸਣ ਬੀਜਿਆ, ਥੱਬੀ ਗੋਹ ਸੁੱਟ ਛੱਡੀ ਦਾ, ਹੋਰ ਕੁਝ ਵੀ ਨਹੀਂ।
ਹੂੰ, ਅੱਛਾ ਠੀਕ ਹੈ,
ਆ ਨੀਰਾ ਮੰਗਾਇਆ ਸੀ ਮੂੰਗਫਲੀ ਦਾ, ਸਿਆਲ ਦੇ ਵਿੱਚ ਆਪਾਂ ਉਹ ਪਾਉਂਦੇ ਰਹੇ ਆ, ਉਹ ਇੰਨਾ ਕੁ ਪਾ ਦੋ ਸਾਰੀ ਦਿਹਾੜੀ ਇਹ ਡੁੰਗਦੀ ਰਹਿੰਦੀ ਹਨਾ।
ਅੱਛਾ ਜੀ। ਹੂੰ,
ਤੇ ਐਡੀ ਇਹ ਕਰਮਾਂ ਵਾਲੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਕਿਤੇ ਇਦਾਂ ਬੈਠੇ ਹੀ ਇਹਦੇ ਨੇ ਨਾ ਭਾਵੇਂ ਇਹਦੇ ਲਾਗੇ ਪੰਜ ਮਿੰਟ ਇਦਾਂ ਇਦਾਂ ਰੱਖ ਛੱਡ ਮੂੰਹ, ਵੇਖ ਫੜ ਕੇ ਕੁਝ ਕਹਿੰਦੀ ਕਿਤੇ ਕੱਖ ਨਹੀਂ ਨੇ।
ਕੋਈ ਜਗ੍ਹਾ ਨਹੀਂ ਜੀ, ਦਿਖੀ ਯਾਰ ਲੈ ਜੀ।
ਬਹੁਤ ਸਿਆਣੀ ਘੋੜੀ।
ਕੀ ਨਾਂ ਰੱਖਿਆ ਜੀ ਫਿਰ ਇਹਦਾ?
ਇਹਦਾ ਨਾਂ ਕੈਲੀ, ਪਿੱਛੋਂ ਰੱਖਿਆ ਰਖਾਇਆ ਆ, ਅਸੀਂ ਫਿਰ ਨਾਂ ਬਦਲਿਆ ਨਹੀਂ ਇਹਦਾ, ਅਸੀਂ ਉਹ ਰਹਿਣ ਦਿੱਤਾ।
ਕੈਲੀ। ਪਿੱਛੋਂ ਹੀ ਆ ਰੱਖਿਆ ਜੀ।
ਤੇ ਬੱਚੇ ਲੈਂਦੇ ਰਹਿੰਦੇ ਉਟੇ ਕਰੀਏ ਫਿਰ ਮੱਝਾਂ ਵਾਲੇ ਬੰਨੇ।
ਹਾਂਜੀ ਹਾਂ, ਬਿਲਕੁਲ।
ਹਾਂ, ਬੜਾ ਵਧੀਆ ਇਹ ਕੰਮ ਆ।
ਨਹੀਂ ਨਹੀਂ, ਬਹੁਤ।
ਮੈਂ ਨਾ ਵੀ ਜੇ ਜਿਹਦੇ ਨਿਆਣਿਆਂ ਦੇ ਨਾ ਸਾਡੇ ਬੱਚੇ ਵੀ ਬਾਹਰ ਜਾਂਦੇ ਜ਼ਿਆਦਾ ਜਾਂ ਕਿੱਦਾਂ, ਜਿਹਨੂੰ ਵਿਗੜਨ ਦਾ ਡਰ ਹੈ ਨਾ, ਚਲੋ ਮਹਿੰਗੀ ਨਹੀਂ ਸਸਤੀ ਲੈ ਦਿਓ ਉਹਨੂੰ, ਘੋੜੀ ਲੈ ਦਿਓ, ਬੱਚਿਆਂ ਨੂੰ ਇਹੋ ਜਿਹਾ ਸ਼ੌਂਕ ਪੈ ਜਾਊਗਾ, ਇਹ ਬਾਹਰ ਜਾਂਦੇ ਹੀ ਨਹੀਂ।
ਹਾਂਜੀ ਹਾਂਜੀ ਹਾਂ ਹਾਂ ਨਹੀਂ ਜਾਣੇ, ਬਿਲਕੁਲ।
ਇਹ ਤੇ ਰਾਤ ਨਹੀਂ ਰਹਿੰਦੇ ਕਿਤੇ। ਆ ਮੁੰਡੇ ਭੱਜੇ ਆਉਂਦੇ ਆਖਦੇ ਘੋੜੀ ਭੁੱਖੀ ਹੋਣੀ, ਭਾਵੇਂ ਮੈਂ ਇਹਨੂੰ ਪੱਠੇ ਪਾਏ ਹੋਣ, ਆਣ ਕੇ ਫੇਰ ਨਾ ਖਰਕਣਾ ਫੇਰਨਾ ਇਹਦੇ ਉੱਤੇ ਹੱਥ ਤੇ ਫੇਰ ਕੇ ਆ ਮੁੰਡਾ ਸਾਡਾ ਇਹ ਹੈ ਪੂਰਾ ਟ੍ਰੇਨਡ ਹੋ ਗਿਆ ਇਹਦੇ ਉੱਤੇ, ਬਿਨਾਂ ਲਗਾਮ ਤੋਂ ਲੰਮੇ ਪਿਆ ਰਹਿੰਦਾ ਉੱਤੇ ਦੇ।
ਨਹੀਂ ਨਹੀਂ, ਬਸ ਹੁਣ ਤਿਆਰੀ ਆ ਬਸ। ਹਾਂਜੀ, ਹੁਣ ਤਿਆਰੀ ਆ।
ਹਾਂਜੀ, ਆ ਹੁਣ ਤਿਆਰੀ ਹੈ ਚੱਲੇ ਬਸ ਇਸ ਵੇਲੇ, ਇਹਨਾਂ ਦੇ ਨਾਲ ਹੀ ਉਹ ਵਛੇਰੇ ਨੇ, ਕੁੱਤੇ ਨੇ, ਸਭ ਚੱਲ ਜਾਣੇ ਹੋਣੇ ਬਾਹਰ ਵਿੱਚ।
ਹਾਂ, ਜਾਓ ਜੀ ਜਾਓ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਬੜਾ ਸੋਹਣਾ ਸੰਦੀਪ। ਚਲੋ ਮਾਇਆ ਸਾਰੀਆਂ ਚੀਜ਼ਾਂ ਨਹੀਂ, ਪਰ ਹਰ ਕੰਮ ਦੇ ਵਿੱਚ ਆਪਾਂ ਪ੍ਰੋਫਿਟ ਹੀ ਨਹੀਂ, ਕੋਈ ਚੀਜ਼ਾਂ ਆਪਣੇ ਸੰਤੁਸ਼ਟੀ ਵਾਸਤੇ ਵੀ ਚਾਹੀਦੀਆਂ, ਉਹਨਾਂ ਨਾਲ ਮਨੋਰੰਜਨ ਜਿਹਾ ਬਣਿਆ ਰਹਿੰਦਾ ਬੰਦੇ ਦਾ।
ਨਹੀਂ ਚਾਹੀ ਚਾਹੀਦੀ ਆ ਭਾਈ, ਸ਼ੌਂਕ ਵੀ ਪੂਰਾ ਕਰਨਾ ਜੀ ਆਪਦਾ। ਹੂੰ ਹੂੰ ਆ ਸ਼ੌਂਕ ਇਹਦਾ ਬਸ਼ੀਰ ਆ ਗਿਆ ਜੀ।
ਹਾਂ ਹਾਂਜੀ, ਉਹ ਵਛੇਰਾ ਹੈ ਹੁਣ ਚੱਲੀ, ਉਹ ਹੈਗਾ ਰਾਜ ਰਤਨ ਘੋੜੇ ਦਾ।
ਉਹ ਕਿਹੜੇ ਦਾ ਜੀ? ਆ ਗੁਰਾ ਕੈਮਰਾ ਘੁਮਾ ਮਾੜਾ ਜਿਹਾ ਜੀ।
ਚਰੀ ਉਹ ਦਿਲਬਾਗ ਰਣੀਏ ਵਾਲੇ ਦਾ ਘੋੜਾ ਵਾ ਉਹ ਰਤਨ ਰਾਜ, ਤੇ ਉਹਦਾ ਇਹ ਬੱਚਾ ਵਾ, ਇਹ ਦਿਲਬਾਗ ਦਾ ਪੋਤਰਾ, ਚੰਗੀ ਲਾਈਨ ਦਾ।
ਹਾਂਜੀ, ਠੀਕ ਆ।
ਅਜੇ ਇਹ ਜੁਲਾਈ ਦਾ ਬਰਥ ਹੋਇਆ ਨੌਂ ਦਸ ਮਹੀਨੇ ਦਾ, ਤੇ ਚੰਗੀ ਹਾਈਟ ਹੂਟ ਕਰਨ ਡਿਆ, ਵਧੀਆ ਵਛੇਰਾ।
ਹੂੰ ਹੂੰ ਚੰਗਾ ਚੰਗਾ ਕਰ ਜਾਊ ਨਾ ਭਾਜੀ।
ਵੇਚਾਂਗੇ ਗਾਂ, ਅਜੇ ਸਾਲ ਕੁ ਤਾਈਂ ਵੇਚਾਂਗੇ। ਚੰਗਾ ਆ, ਖਾਣ ਕੀ ਡਿਆ, ਇੱਥੇ ਖੇਡਦਾ ਮਲਦਾ ਰਹਿੰਦਾ ਤੇ ਮਨੋਰੰਜਨ ਜਿਹਾ ਬਣਿਆ, ਜੀ ਲੱਗਾ ਆ।
ਹੂੰ
ਕਈ ਕਹਿੰਦੇ ਸਾਨੂੰ ਵੇਚ ਦੋ, ਚਲੋ ਪੈਸੇ ਵੀ ਮਿਲਦੇ ਚੰਗੇ ਮਿਲਦੇ ਆ, ਤੇ ਪਰ ਅਜੇ ਨਹੀਂ, ਅਸੀਂ ਕਿਹਾ ਅਜੇ ਨਹੀਂ ਵੇਚਣਾ, ਚਲੋ ਸੋਹਣਾ ਲੱਗਦਾ।
ਹੂੰ ਹਾਂਜੀ ਹਾਂਜੀ
ਹਾਂਜੀ, ਕਰੀਏ ਜੀ, ਸ਼ੌਂਕ ਆ।
ਸ਼ੌਂਕ ਸ਼ੌਂਕ ਆ ਜਾਓ ਜੀ, ਆ ਜਾਓ।
ਚਲੋ
ਨੀਲੀਆਂ ਮੱਝਾਂ ਜਿੱਥੇ ਨੀਲੀਆਂ ਮੱਝਾਂ ਵੀ ਹੈ, ਇਹ ਵੀ ਸ਼ੌਂਕ ਹੀ ਆ।
ਇਹ ਇਹ ਵੀ ਸ਼ੌਂਕ ਹੀ ਜੇ, ਨੀਲੀਆਂ ਦਾ ਵੀ ਸ਼ੌਂਕ ਆ।
ਸ਼ੌਂਕ ਆ ਵੀ ਕਿੰਨੀ ਬੜੀ ਬਣਾਈਆਂ ਤੇ ਨੀਲੀਆਂ ਪਾਣੇ ਜੀ ਆਪਾਂ ਨਾ।
ਨੀਲੀਆਂ ਪਾ ਲੈਟ ਨਾ ਜੀ ਗੱਲ, ਨੀਲੀਆਂ ਮੱਝਾਂ ਨਾ ਇੱਕ ਤੇ ਕੱਲੀਆਂ ਨੀਲੀਆਂ, ਮੈਂ ਅੱਗੇ ਵੀ ਕਿਹਾ ਸੀ ਵੀ ਮੂੰਹ ਮੱਥੇ ਚਿੱਟੇ ਵਾਲੇ ਨੇ, ਆਹ ਸੱਚੀ ਮੁੱਚੀ ਨੀਲੀਆਂ ਸੰਦੀਪ ਆਹ ਜਿਹੜੀ ਮੱਝ ਆ ਨਾ,
ਹਾਂਜੀ ਜੀ, ਹਾਂਜੀ,
ਇਹ ਤੇ ਵੇਖੋ ਇੱਧਰ ਲੰਮੀ ਕਿੰਨੀ, ਪਿੱਛੋਂ ਮਾੜਿਆ ਕੈਮਰਾ ਮਾਰੋ, ਹੂੰ ਕਿੱਡੀ ਲੰਮੀ ਆ ਇਹ, ਮੇਰੇ ਖਿਆਲ ਨਾਲ ਨਿੱਕੇ ਹਾਥੀ ਵੀ ਨਹੀਂ ਆਉਣੀ ਮੱਝ।
ਜਰਾ ਵਿਖਾ ਦੋ। ਨਹੀਂ ਆਣਾ ਜੀ।
ਪੂਰੀ ਇਹ ਬਰੀਕੀਆਂ ਦੇ ਵਿੱਚ ਆ, ਜੋ ਜੋ ਨੀਲੀ ਰਾਵੀ ਦੇ ਵਿੱਚ ਚਾਹੀਦਾ ਸਾਰਾ ਕੁਝ ਆ।
ਹੂੰ
ਵੇਖ ਲਓ ਇਹਦਾ ਧੜ ਕਿੱਡਾ ਸੋਹਣਾ। ਤੇ ਆ ਵੀ ਝੋਟੀ ਜਿਹੜੀ ਇਹ ਤਾਜੀ ਸੂਈ ਆ, ਇਹਦੇ ਮਗਰ ਆਪਾਂ ਕਰੀਏ ਸ਼ੁਰੂ ਇੱਥੋਂ ਹੀ ਕੰਮ ਹਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਹਾਂਜੀ, ਇੱਥੋਂ ਲੱਗ ਜਾਣੇ।
ਇੱਥੋਂ ਲੱਗੇ ਜੀ, ਇੱਧਰ ਇਹ ਸੂਈ ਹੈ ਜੀ।
ਸੂਈ ਆ, ਦੂਜਾ ਸੂਆ ਜੇ, ਸੂਈ ਨੂੰ ਇਹਨੂੰ ਹਫਤਾ ਹੋਇਆ ਹੋਊ, ਹਫਤਾ ਹੋਇਆ ਸੂਈ ਨੂੰ।
ਹਾਂਜੀ, ਅੱਛਾ,
ਹੁਣ ਇਹ ਥੱਲੇ ਬਾਰਾਂ ਲੀਟਰ ਦੁੱਧ ਆ।
ਬਾਰਾਂ ਕਿਲੋ ਦੁੱਧ, ਠੀਕ ਆ।
ਹਾਂਜੀ, ਦੁੱਧ ਮਤਲਬ ਵੀ ਚਲੋ ਹੋ ਸਕਦਾ ਲੀਟਰ ਦੋ ਲੀਟਰ ਵੱਧ ਜੇ।
ਹਾਂ ਹਾਂ
ਇੱਕ ਗੱਲ ਹੈਗੀ ਜੇ, ਜਿਹੜੀ ਮਤਲਬ ਤੇਰਾਂ ਲੀਟਰਾਂ ਵਾਲੀ ਮਹੀਂ ਆ ਨਾ, ਉਹ ਪੰਦਰਾਂ ਚੌਦਾਂ ਕਰ ਦੂਗੀ, ਉਹਨੇ ਵੀਹ ਨਹੀਂ ਕਰਨਾ ਹੁੰਦਾ।
ਨਹੀਂ ਕਰਨਾ ਬਿਲਕੁਲ, ਨਹੀਂ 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 ਕਰਨਾ ਬਿਲਕੁਲ।
ਆਪਾਂ ਵੀ ਡੰਗਰ ਰੱਖਦੇ। ਜਿਹੜੀ ਬਾਰਾਂ ਵਾਲੀ ਆ ਉਹ ਸੰਦੀਪ ਬੜੀ ਗੱਲ ਆ ਵੀ ਚੌਦਾਂ ਲੀਟਰ ਕਰ ਜੂਗੀ।
ਹਾਂਜੀ,
ਜੇ ਆਖੀਏ ਨਾ ਹੁਣ ਇਹਦਾ ਥੱਲੇ ਬਾਰਾਂ ਤੇਰਾਂ ਲੀਟਰ ਆ ਤੇ ਇਹਨੇ ਸੇਵਾ ਸੂਵਾ ਕੋ ਕਰੂਗਾ ਤੇ ਇਹਨੇ ਵੀਹ ਲੀਟਰ ਕਰ ਦੇਣਾ, ਵੀਹ ਨਹੀਂ ਜੇ ਕਰ।
ਨਹੀਂ ਨਹੀਂ ਕਰਨਾ, ਬੜਾ ਔਖਾ।
ਜੇ ਸਟਾਰਟਿੰਗ ਕਿਸੇ ਮੱਝ ਦਾ ਬਾਰਾਂ ਤੇਰਾਂ ਲੀਟਰਾਂ ਤੋਂ ਹੋਵੇ ਨਾ ਬੌਲਾ, ਉਹ ਪੰਦਰਾਂ ਸੋਲਾਂ ਤੇ ਜਾ ਕੇ ਬ੍ਰੇਕ ਲਾ ਦੇ।
ਹਾਂ, ਬ੍ਰੇਕ ਲਾ
ਤੇ ਜਿਹਨੇ ਵੀਹ ਕਰਨਾ ਨਾ, ਉਹ ਜਿੱਦਾਂ ਦੇ ਨਾ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ, ਉਹਦਾ ਬੌਲਾ ਹੀ ਸੋਲਾਂ ਸਤਾਰਾਂ ਤੋਂ ਸ਼ੁਰੂ ਹੁੰਦਾ, ਫੇਰ ਜਾ ਕੇ ਵੀਹ ਕਰਦੀਆਂ।
ਹਾਂਜੀ। ਹਾਂ, ਠੀਕ ਕਹਿੰਦਾ। ਹਾਂ,
ਇਹ ਨਹੀਂ ਵੀ ਵੀਹ ਕਰਦੀਆਂ ਨਹੀਂ, ਵੀਹਾਂ ਵਾਲੀਆਂ ਬੱਤੀਆਂ ਤੇਤੀਆਂ ਵਾਲੀਆਂ ਵੀ ਹੈਗੀਆਂ ਉਦਾਂ, ਪਰ ਐਵੇਂ ਹੀ ਹੁਣ ਜਿਹੜੀ ਖੋਲਦੇ ਉਹਨੂੰ ਕਹਿੰਦੇ ਇਹਦੇ ਥੱਲੇ ਹੈਗਾ ਜੀ ਦੁੱਧ ਬਾਰਾਂ ਤੇਰਾਂ ਲੀਟਰ ਹੈਗਾ, ਕਰ ਜੂਗੀ ਵੀਹ ਲੀਟਰ।
ਹੈਗੇ ਹੈਗੇ ਜੀ।
ਵੀਹ ਲੀਟਰ ਵਾਲੀ ਸਾਰੀ ਮੱਝ ਨਹੀਂ ਇਹ ਕਰਦੀ।
ਨਹੀਂ ਨਹੀਂ ਕਰਨਾ, ਨਹੀਂ ਕਰਨਾ, ਬਿਲਕੁਲ।
ਦੂਜੀ ਗੱਲ ਇਹ ਆ, ਹੁਣ ਦਿਨ ਇਹੋ ਜਿਹੇ ਆ, ਮੱਖ ਆਪਣੀ ਜਵਾਨੀ ਦੇ ਆ ਪੂਰੀ, ਆੜੀ ਮੱਖੀ ਆ, ਇਹ ਵੀ ਪੂਰੀ ਵਾਹ ਲਾਉਣ ਡਈ ਆ ਡੰਗਰਾਂ ਨੂੰ ਤੜਫਾਉਂਦੀ ਸਾਰੀ ਦਿਹਾੜੀ, ਠੀਕ ਹੈ ਨਾ।
ਹੂੰ, ਮੱਕੀ ਆ। ਹਾਂ ਹਾਂ
ਤੇ ਗਾਂ ਲੋਆਂ ਵੀ ਵਗਣੀਆਂ ਤੇ ਪੱਠੇ ਵੀ ਘਟ ਜਾਣੇ ਆ।
ਹਾਂ, ਸਾਰਾ ਕੁਝ ਹੋ ਜਾਣਾ
ਇਹ ਆਪਣੀ ਸਮਝਣਾ, ਹੁਣ ਜੇ ਅਸੀਂ ਇੱਥੇ ਬਾਰਾਂ ਦੱਸਦੇ ਨਾ, ਹੋ ਸਕਦਾ ਤੁਹਾਡੇ ਘਰ ਵੀ ਜਾ ਕੇ ਬਾਰਾਂ ਹੀ ਰਵੇ, ਠੀਕ ਹੈ ਨਾ ਗੱਲ।
ਬਾਰੇ ਰਵੇ। ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਕਰਨਾ ਬਿਲਕੁਲ।
ਗਾਂ ਜਿਹੜੇ ਦਿਨ ਆਉਣ ਡੇ, ਦੁੱਧ ਘਟਣਾ ਏ ਇਹਨਾਂ ਦਿਨਾਂ ਦੇ ਵਿੱਚ। ਤੇ ਬਾਕੀ ਵਪਾਰੀਆਂ ਦੇ ਅੱਡੇ ਤੋਂ ਜਾ ਕੇ ਕੋਈ ਡੰਗਰ ਜਿਹੜਾ ਉਹ ਪਲੱਸ ਹੁੰਦਾ ਵਾ, ਨਹੀਂ ਤੇ ਸਾਡੇ ਅਸੀਂ ਪੂਰੀ ਸੇਵਾ ਕਰਦੇ ਹਾਂ।
ਹਾਂ,
ਲੋਕ ਕਈ ਕਹਿੰਦੇ ਨਾ ਅਸੀਂ ਚੌਕਰ ਪਾੜਦੇ ਹਾਂ, ਅਸੀਂ ਤੇ ਪੂਰੀ ਵਾਹ ਲਾਉਂਦੇ ਜੀ।
ਵਾਹ ਲਾਉਂਦੇ।
ਅਸੀਂ ਤੇ ਵੰਡ ਜਿਹੜਾ ਪੁੱਛ ਲਈਦਾ ਨੂੰ ਵੀ ਜਿਹੜਾ ਇਹਨੇ ਖਾਣਾ ਉਹੋ ਹੀ ਪਾਈਦਾ ਵਾ, ਠੀਕ ਨਹੀਂ ਗੱਲ?
ਹਾਂ, ਉਹ ਦੱਸ ਕੇ ਵਾਹ।
ਜਿਹਦੇ ਨਾਲ ਜਿਹਦੇ ਨਾਲ ਡੰਗਰ ਖੁਸ਼ ਹੋਵੇ।
ਬਿਲਕੁਲ ਬਾਈ ਜੀ, ਬਿਲਕੁਲ। ਤੇ ਜੇ ਬਾਈ ਜੀ ਦੁੱਧ ਵਧੂਗਾ ਫਾਇਦਾ ਹੀ ਹੈ ਜੀ।
ਸਾਨੂੰ ਇਹ ਹੁੰਦਾ ਵਾ ਵੀ ਡੰਗਰ ਜੇ ਦੁੱਧ ਘਟਾਤਾ ਤੇ ਸਾਡੇ ਪੈਸੇ ਘਟਾ ਜਾਣੇ।
ਹਾਂ, ਪੈਸੇ ਘਟਾ ਜਾਣੇ ਆ।
ਅਸੀਂ ਤੇ ਪੂਰਾ ਜ਼ੋਰ ਲਾਉਣਾ।
ਹਾਂਜੀ ਹਾਂਜੀ।
ਵਪਾਰੀਆਂ ਨੂੰ ਆਦਤ ਹੁੰਦੀ ਕਈਆਂ ਨੂੰ ਵੀ ਅਸੀਂ ਤੇ ਕਦੀ ਖਲ ਪਾਈ ਨਹੀਂ ਜੀ, ਆਹ ਚੌਕਰ ਹੀ ਪਾਉਣੇ ਆ ਉਹ ਜੋ।
ਹੂੰ,
ਮੈਂ ਮੈਂ ਹੋਰਾਂ ਦੀ ਗੱਲ ਨਹੀਂ ਕਰਦਾ, ਮੈਂ ਚੌਕਰ ਚਾਕਰ ਤੇ ਨਹੀਂ ਜੀ ਰਹਿੰਦੇ, ਅਸੀਂ ਤੇ ਖਲ ਪਾਉਂਦੇ ਜੀ ਇਹਨਾਂ ਨੂੰ। ਮਤਲਬ ਚਲੋ ਦੁੱਧ ਦੇ ਹਿਸਾਬ ਨਾਲ ਜਿੱਦਾਂ ਆ ਮਹੀਂ ਥੱਲੇ ਹੁਣ ਬਾਰਾਂ ਲੀਟਰ ਦੁੱਧ ਆ ਨਾ, ਇਹਨੂੰ ਬਹੁਤੀ ਨਹੀਂ ਤੇ ਪੰਜ ਕਿਲੋ ਖਲ ਅਸੀਂ ਪਾ ਦਿੰਦੇ, ਢਾਈ ਤਿੰਨ ਕਿਲੋ ਸਵੇਰੇ, ਢਾਈ ਤਿੰਨ ਕਿਲੋ ਸ਼ਾਮ ਨੂੰ ਪਾ ਦਿੰਦੇ ਆ।
ਹਾਂਜੀ। ਅੱਜ ਪੰਜ ਕਿਲੋ ਖਾ ਲਾਂਗੇ। ਹਾਂਜੀ, ਸੁੱਕੀ ਸੁੱਕੀ ਬੰਦੇ ਜੀ।
ਹਾਂਜੀ, ਦੋ ਤਿੰਨ ਖਲਾਂ ਰਲਾ ਰਲੂ ਕੇ ਪਾ ਲਈਦੀਆਂ, ਠੀਕ ਹੈ ਨਾ।
ਠੀਕ ਆ, ਠੀਕ ਆ।
ਇਹ ਮੱਝ ਜਿੱਦਾਂ ਹੁਣ ਬਾਰਾਂ ਲੀਟਰਾਂ ਤੇ ਨਾ, ਇਹ ਤੇਰਾਂ ਕਰ ਸਕਦੀ, ਚੌਦਾਂ ਕਰ ਸਕਦੀ, ਸਤਾਰਾਂ ਅਠਾਰਾਂ ਇਹਨੇ ਨਹੀਂ ਜੇ ਕਰਨੀ।
ਹਾਂ, ਨਹੀਂ ਜਾਣਾ ਬਿਲਕੁਲ।
ਬਾਕੀ ਇਹਦੀਆਂ ਬਰੀਕੀਆਂ ਵੇਖ ਲਓ, ਬਰੀਡ ਵੇਖ ਲਓ, ਸਾਰੀਆਂ ਨਿਸ਼ਾਨੀਆਂ ਜੇ, ਐ ਲਸ਼ੂ ਲਸ਼ੂ ਕਰਦੀ ਕੱਟੀ।
ਹਾਂ, ਲਓ ਜੀ ਵਿਖਾਓ ਗੋਰੇ, ਵਿਖਾ ਕਰ ਲਿਆ।
ਵੇਖੋ ਥੱਲਾ, ਥੱਲਾ ਮੈਂ ਵੀ ਕਹਿ ਸਕਦਾ ਪੰਦਰਾਂ ਲੀਟਰ ਆ।
ਵੇਖੋ ਇਹ ਗੋਰੇ ਤੇ ਨਾੜ ਵਿਖਾ ਕਰ ਵਾਲੀ।
ਨਾੜਾਂ ਵੇਖੋ, ਨਾੜਾਂ ਤੇ ਕਿਤੇ ਬਿਜਲੀ ਘਰ ਬਣਿਆ ਪਿਆ, ਬਿਲਕੁਲ ਪੂਰੀ ਜਾਤ ਆ।
ਨਹੀਂ ਭਾਈ ਜੀ, ਵੇਖੋ ਅਕਸਰ ਯਾਦ ਆ। ਹਾਂਜੀ, ਹਾਂ,
ਅੱਖ ਉੱਖ ਵੇਖੋ ਕਿੱਡੀ ਸੋਹਣੀ ਆ ਤੇ ਮੂੰਹ ਮੱਥਾ ਤੇ ਤਾਜੀ ਸੂਈ ਆ।
ਤਾਜੀ ਸੂਈ ਆ। ਖੋਲੋ ਜੀ।
ਦੁੱਧ ਬਾਰਾਂ ਲੀਟਰ ਵੀ ਮੱਝ ਵਾਸਤੇ ਬੜਾ ਵਾ। ਹੁਣ ਥੋੜਾ ਜਿਹਾ ਲੋਕਾਂ ਨੂੰ ਨਾ ਸਬਰ ਟੁੱਟ ਗਿਆ ਤੇ ਹਰ ਕੋਈ ਕਹੀ ਜਾਂਦਾ ਸੋਲਾਂ ਲੀਟਰਾਂ ਵਾਲੀਆਂ, ਪੰਦਰਾਂ ਵਾਲੀਆਂ ਹੁੰਦੀਆਂ, ਬਾਰਾਂ ਤੇਰਾਂ ਵਾਲੀਆਂ, ਕੋਈ ਮੱਝ ਹੀ ਵੱਧਦੀ ਆ।
ਹੂੰ, ਬਿਲਕੁਲ ਜੀ।
ਮੈਰੂ ਦਾ ਦਸ ਲੀਟਰ ਦੁੱਧ ਵੀ ਸੰਦੀਪ ਬੜਾ ਹੁੰਦਾ ਹਨਾ।
ਬੜਾ ਹੁੰਦਾ ਬਾਈ ਜੀ, ਬੜਾ ਹੁੰਦਾ, ਬਹੁਤ ਹੁੰਦਾ।
ਹੁਣ ਅਸੀਂ ਕਹਿ ਕਹਿ ਕੇ ਵੀਡੀਓ ਦੇ ਵਿੱਚ ਵੀ ਆ ਪੰਦਰਾਂ ਕਰ ਜੂ, ਸੋਲਾਂ ਕਰ ਜੂ, ਉਸ ਹਿਸਾਬ ਨਾਲ ਹਰ ਕੋਈ ਬੰਦਾ ਆਸ ਰੱਖੀ ਫਿਰਦਾ।
ਬਿਲਕੁਲ ਜੀ।
ਵੇਖੋ ਝੋਟੀ,
ਦੇਖੋ ਕਰਾ ਨਾੜਾ ਦੋਵੇਂ ਪਾਸੇ ਆ ਨਾਲੇ।
ਹਾਂ ਚੱਡਾ ਵੇਖੋ,
ਮੋਟੀ ਮੈਨੂੰ ਉਂਗਲ ਜਿਹੜੀ ਹੈ ਬਾਈ ਜੀ।
ਬਹੁਤ ਮੋਟੀ ਨਾੜਾ, ਜਦੋਂ ਅਜੇ ਪਸਮ ਪੈਂਦੀ ਹੈ ਨਾ
ਖੜਾ ਹੈ ਜਿੱਥੇ ਮੜਾ ਜਾ ਗੋਰਾ, ਇੱਧਰ ਲਿਆ ਕੈਮਰਾ ਮੜਾ। ਇਹ ਆ ਇੱਧਰ ਵਿਖਾਓ ਮੜਾ ਤੋਰਾ ਬਾਈ ਜੀ।
ਥੋੜੀ ਜਿਹੀ ਗਾਂਹ।
ਆ ਆ ਆ ਆ ਦੇਖੋ ਇੱਥੇ ਨੇੜੇ ਕਰ। ਆ ਨਾੜਾ ਦੇਖੋ ਕਿਹੜੀ ਕਿਹੜੀ ਉਂਗਲ ਉਂਗਲ ਜਿਹੜੀਆਂ ਮੋਟੀਆਂ ਬਾਈ ਜੀ ਨਾੜਾ।
ਇਹ ਤੇ ਸੰਦੀਪ ਜਦੋਂ ਪਸਮ ਪੈਂਦੀ ਨਾ ਮੱਝ, ਉਦੋਂ ਤੇ ਐ ਪੱਟਣੇ ਆ ਜਾਂਦੀਆਂ ਪੂਰੀਆਂ ਨਾੜਾਂ।
ਹਾਂ, ਹੂੰ,
ਚੰਗੀ ਕੱਟੀ, ਨਿਸ਼ਾਨੀਆਂ ਵੀ ਚਾਰੇ ਪੈਰ ਚਿੱਟੇ ਆ, ਜੇ ਕਿਸੇ ਨੇ ਨਿਸ਼ਾਨੀ ਵਾਲੇ ਪਾਸੇ ਜਾਣਾ ਹੋਵੇ। ਮੂੰਹ ਸੋਹਣਾ, ਅੱਖ ਖੁੱਲੀ ਆ, ਬਾਕੀ ਤੁਰੀ ਫਿਰਦੀ ਸੋਹਣੀ ਲੱਗਦੀ ਆ, ਇਹ ਨਹੀਂ ਵੀ ਐਵੇਂ ਥੋਲਾ ਜਿਹਾ ਕੋਈ ਮੱਝ ਆ ਹਨਾ।
ਬਿਲਕੁਲ ਜੀ। ਨਾ ਇਹ ਬਿਲਕੁਲ ਜੀ।
ਬਾਰਾਂ ਲੀਟਰ ਦੁੱਧ ਵੀ ਇਹ ਦੇ ਦੇਈ ਜਾਵੇ ਨਾ ਤੇ ਤਾਂ ਵੀ ਚਲੋ ਜੇ ਹਿਸਾਬ ਨਾਲ ਆਪਾਂ ਇਹਦੇ ਪੈਸੇ ਮੰਗਣੇ, ਆਪਾਂ ਕੋਈ ਇਹਦਾ ਡੇਢ ਡੂਢ ਲੱਖ ਨਹੀਂ ਮੰਗਣਾ।
ਬੜਾ ਬੜਾ ਹੁੰਦਾ ਭਾਜੀ ਦੋ ਬੱਚੇ ਯਾਰ। ਹਾਂ ਹਾਂਜੀ।
ਬਾਰਾਂ ਲੀਟਰ ਦੁੱਧ ਜੇ ਮੱਝ ਕੱਢ ਦੇਵੇ ਨਾ ਤੇ ਚੰਗੀ ਆ। ਜਿਹੜਾ ਡੰਗਰ ਇਸ ਸਮੇਂ 'ਚ ਦਸ ਲੀਟਰ ਜਿਹੜੀ ਮਹੀਂ ਦਿੰਦੀ ਨਾ ਦੁੱਧ, ਉਹ ਖਰਚਾ ਕੱਢ ਕੇ ਦਸ ਹਜ਼ਾਰ ਰੁਪਈਆ ਦਿੰਦੀ ਹੈ।
ਹੂੰ ਹੂੰ।
ਖਰਚਾ ਕੱਢ ਕੇ, ਖੁੱਲਾ ਖਰਚਾ ਕੱਢ ਕੇ ਸੱਤਰ ਰੁਪਈਏ ਮੈਂ ਦੇਣਾ ਇੱਥੇ ਘਰਾਂ 'ਚ ਦੁੱਧ, ਸੱਤ ਸੌ ਰੁਪਈਏ ਦਾ ਹੋ ਗਿਆ, ਮਹੀਨੇ ਦਾ ਹੋ ਗਿਆ ਇੱਕੀ ਹਜ਼ਾਰ ਰੁਪਈਏ ਦਾ।
ਅੱਛਾ, ਹਾਂ, ਕੱਟ ਗਏ। ਹਾਂ। ਹੂੰ। ਹਾਂਜੀ। ਹੂੰ।
ਇੱਕੀ ਹਜ਼ਾਰ ਚੋਂ ਦਸ ਹਜ਼ਾਰ ਖਰਚਾ ਕੱਢ ਲਓ ਤੁਸੀਂ ਤਾਂ ਵੀ ਗਿਆਰਾਂ ਹਜ਼ਾਰ ਬਚ ਤੇ ਤਿੰਨ ਸੌ ਸਾਢੇ ਤਿੰਨ ਸੌ ਰੋਜ਼ ਦਾ ਡੰਗਰ ਨੂੰ ਚਾਰੀਏ ਤੇ ਫੇਰ ਦਸ ਹਜ਼ਾਰ ਬਣਦਾ।
ਗਿਆਰਾਂ ਬਣਦਾ ਭਾਜੀ, ਐ ਨਹੀਂ ਬਣਦਾ।
ਠੀਕ ਨਹੀਂ ਗੱਲ?
ਬਿਲਕੁਲ ਬਿਲਕੁਲ ਜੀ।
ਦਸ ਹਜ਼ਾਰ ਖਰਚਾ ਬੜਾ ਹੁੰਦਾ ਤੇ ਦਸ ਹਜ਼ਾਰ ਰੁਪਈਆ ਮਹੀਨੇ ਦਾ ਜਿਹੜੀ ਦਸ ਲੀਟਰ ਦੁੱਧ ਮਹੀਂ ਦਿੰਦੀ ਨਾ, ਉਹ ਖਰਚਾ ਕੱਢ ਕੇ ਦੁੱਧ ਘਰਾਂ 'ਚ ਲਾਓ।
ਬਹੁਤ ਹੁੰਦਾ ਖਰਚਾ।
ਪਰ ਜੇ ਦੁੱਧ ਦੇਣਾ ਨਾ, ਜੇ ਦੁੱਧ ਚਾਲੀ ਰੁਪਈਏ ਦੇਣਾ ਨਾ, ਫੇਰ ਨਹੀਂ ਗੱਲ ਬਣਨੀ ਪੰਜਾਹ, ਪਰ ਨੀਂਦ ਸਾਫ ਨਾ।
ਡੇਅਰੀ ਡੇਅਰੀ ਹੈ ਨਹੀਂ। ਹਾਂ, ਨਹੀਂ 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 ਨਹੀਂ।
ਇੱਥੇ ਜਿੱਦਾਂ ਦਾ ਚਾਹੀਦਾ ਨਾ ਸੰਦੀਪ, ਇਹ ਮਤਲਬ ਸਾਰੇ ਪਿੰਡ 'ਚ ਹੀ ਆਪਣਾ ਜਾਂਦਾ, ਇੱਥੇ ਲਾਗੇ ਬੰਨੇ ਗਲੀ ਗੁਆਂਢ।
ਹਾਂਜੀ। ਹੂੰ।
ਜ਼ਿਆਦਾ ਨਹੀਂ ਦੁੱਧ ਮੇਰਾ ਵੀਹ ਕੁ ਲੀਟਰ ਜਾਂਦਾ ਘਰਾਂ 'ਚ, ਪਰ ਜਿਹਦਾ ਮੈਂ ਬੰਦ ਕਰ ਦਿੰਦਾ ਨਾ, ਉਹਦੇ ਭਾਅ ਦੀ ਬਣ ਜਾਂਦੀ।
ਹਾਂਜੀ ਹਾਂਜੀ।
ਕਹਿੰਦਾ ਵੀ ਨਾ ਹੋਰ ਕਿਸੇ ਦਾ ਬੰਦ ਕਰ ਦੇ, ਮੇਰਾ ਨਾ ਬੰਦ ਕਰੀ।
ਹਾਂ ਹਾਂ।
ਸਾਫ ਸੁਥਰਾ ਦੁੱਧ ਦੇਈਦਾ, ਮੱਖੀਆਂ ਨਾ ਹੋਣ ਤੇ ਢੱਕ ਕੇ ਰੱਖੀਦਾ ਪੂਰਾ ਵੀ ਕਿਤੇ ਮੱਖੀ ਨਾ ਵਿੱਚ ਪੈ ਜੇ।
ਹੂੰ
ਡੰਗਰ ਦੀ ਚਵਾਈ ਕਰਨੀ ਬਿਲਕੁਲ ਸਾਫ਼, ਪਾਣੀ ਦੀ ਕਿਤੇ ਛਿੱਟ ਨਹੀਂ ਅਸੀਂ ਪਾਉਣੀ।
ਹੂੰ। ਨਹੀਂ, ਸਹੀ ਗੱਲ ਹੈ ਜੀ।
ਦੁੱਧ ਤੇ ਪੁੱਤ ਇਹ ਮਿਲਦੇ ਕਿਸਮਤ ਨਾਲ, ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਜੇ ਆਪਾਂ ਚੰਗੇ ਨੀਤ ਨਾਲ ਕੰਮ ਕਰਾਂਗੇ ਨਾ ਤੇ ਮਹਾਰਾਜ ਦਿੰਦਾ ਵਾ।
ਬਿਲਕੁਲ ਭਾਜੀ, ਬਿਲਕੁਲ।
ਸੱਤਰ ਰੁਪਈਏ ਦੁੱਧ ਦੋ ਅਗਲੇ ਨੂੰ ਕਹੋ ਪੰਜ ਵੱਧ ਲੈਣੇ ਅਸੀਂ, ਦੇਣਾ ਸਾਫ ਸੁਥਰਾ।
ਹੂੰ।
ਪੈਂਹਠ ਰੁਪਈਏ ਹੀ ਇਸ ਮਹੀਨੇ ਮੈਂ ਸੱਤਰ ਕਰਤਾ, ਵਿਕਣ ਡਿਆ ਵਾ ਵਧੀਆ।
ਬਿਲਕੁਲ ਠੀਕ ਹੈ, ਬਿਲਕੁਲ।
ਇਹਦਾ ਸੰਦੀਪ ਸਿੰਘ ਮੁੱਲ ਆਪਾਂ ਜ਼ਿਆਦਾ ਨਹੀਂ ਕਰਨਾ, ਇਹ ਝੋਟੀ ਦੇ ਦਈਏ ਸਵਾ ਲੱਖ,
ਸਵਾ ਲੱਖ,
ਪੰਜ ਹਜ਼ਾਰ ਹੋਰ ਲੈਸ ਕਰਤਾ ਮੈਂ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਕੋਈ ਇਹੋ ਜਿਹੀ ਝੋਟੀ।
ਇੱਕ ਲੱਖ।
ਚਲੋ ਮੈਂ ਇਹ ਨਹੀਂ ਚੈਲੰਜ ਨਹੀਂ ਕਰਦਾ ਵੀ ਕੋਈ ਵੀ ਨਹੀਂ ਦੇ ਸਕਦਾ, ਵੀ ਕਈ ਕਹਿੰਦੇ ਨਾ ਅਸੀਂ ਲੋਕਾਂ ਨੂੰ ਵੀਹ ਵੀਹ ਹਜ਼ਾਰ ਸਸਤੀਆਂ ਦਿੰਦੇ ਮਾਰਕੀਟ ਨਾਲੋਂ, ਸਾਡਾ ਡੰਗਰ ਵੀਹ ਹਜ਼ਾਰ ਪੰਜੀ ਹਜ਼ਾਰ ਸਸਤਾ ਹੋਊਗਾ।
ਮਿਲਦੀ ਮਿਲਦੀਆਂ ਹੋਣਗੀਆਂ। ਹਾਂ ਆ। ਹਾਂਜੀ ਹਾਂਜੀ
ਮਾਰਕੀਟ 'ਚ ਤੇ ਲੋਕ ਮਹੀਨਾ ਪਹਿਲਾਂ ਮਹੀਂ ਵੇਚਣੀ ਲਾ ਦਿੰਦੇ ਆ, ਤੇ ਲਾਗੇ ਲਾਗੇ ਸਾਰੇ ਜਿਹੜੇ ਦੇ ਵਪਾਰੀਆਂ ਨੂੰ ਵਿਖਾ ਕੇ ਤੇ ਫੇਰ ਪਤਾ ਨਹੀਂ ਉਹ ਕਿਹਦੇ ਮੁਕੱਦਰਾਂ 'ਚ ਹੁੰਦੀ ਤੇ ਫੇਰ ਉਹ ਮੱਝ ਵਿਕਦੀ ਆ।
ਹਾਂਜੀ ਹਾਂਜੀ।
ਮਹੀਨਾ ਸੂਣ ਤੋਂ ਪਹਿਲਾਂ ਸੰਦੀਪ ਸਿੰਘ ਮਹੀਂ ਕੱਚੀ ਵੇਚਣੀ ਲਾ ਦਿੰਦੇ ਲੋਕ, ਤੇ ਕਿਹਦੇ ਕੋਲ ਅਸੀਂ ਖੋਹ ਲਿਆਵਾਂਗੇ ਉਦਾਂ ਤੇ ਜਿਹੜੀ ਅਸੀਂ ਮੁੜ ਕੇ ਆਣ ਕੇ ਵੀਹ ਹਜ਼ਾਰ ਸਸਤੀ ਦੇਵਾਂਗੇ, ਕੋਲੋਂ ਕੋਈ ਪਾਉਂਦਾ?
ਲਾ ਲਾ ਦਿੰਦੇ ਆ। ਨਾ ਨਾ, ਕਿਹਨੇ ਦੇਣੇ ਭਾਜੀ? ਨਾ, ਕੋਈ ਨਹੀਂ ਪਾਉਂਦਾ ਜੀ।
ਮਾਰਜਨ ਹੈ ਨਾ ਆਪਣਾ, ਥੋੜਾ ਬਹੁਤਾ ਘਟਾ ਲਾਂਗੇ ਆਪਣੀ ਦੁਕਾਨ ਚਲਾਉਣ ਵਾਸਤੇ।
ਮਾਰਜਨ ਮਾਰਜਨ ਘਟਾ ਲਾਂਗੇ।
ਚਲੋ ਕਈ ਵਾਰੀ ਬੰਦੇ ਨੂੰ ਕਈਆਂ ਨੂੰ ਹਜ਼ਾਰ ਨਾ ਪੰਦਰਾਂ ਸੌ ਨਾ ਦੋ ਹਜ਼ਾਰ ਨਾ ਵੀ ਦੇਣੀਆਂ ਪੈਂਦੀਆਂ, ਠੀਕ ਨਹੀਂ ਗੱਲ?
ਦੇ ਦੇਣੇ ਪੈਣੇ ਆ ਜੀ, ਬਿਲਕੁਲ ਜੀ।
ਮਾਰਜਨ ਘਟਾਵਾਂਗੇ, ਕੋਲੋਂ ਥੋੜਾ ਪਾਉਣੇ ਆ।
ਮਾਰ ਨਾ ਨਾ, ਬਿਲਕੁਲ।
ਇਸ ਕਰਕੇ ਪਿੱਛੋਂ ਕੰਮ ਟਾਈਟ ਹੁੰਦਾ ਆ। ਇਹ ਨਹੀਂ ਮੈਂ ਕਹਿੰਦਾ ਵੀ ਮੈਂ ਲੋਕਾਂ ਨੂੰ ਵੀਹ ਹਜ਼ਾਰ ਸਸਤੀ ਦੇਵਾਂਗਾ। ਹਾਂ, ਇਹੋ ਜਿਹੀ ਝੋਟੀ ਜੇ ਤੁਹਾਨੂੰ ਇੱਕ ਵੀਹ ਦੀ ਮਿਲਦੀ ਆ ਨਾ ਕਿਤੋਂ, ਚੰਗੀ ਆ, ਇਹ ਮਹਿੰਗੀ ਨਹੀਂ ਆ।
ਚੰਗੀ ਆ, ਮਹਿੰਗੀ ਆ।
ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਦਊਂਗਾ, ਜਿਹਨੇ ਲੈਣੀ ਹੋਵੇ ਮੈਨੂੰ ਫੋਨ ਕਰ ਦੇ।
ਚਲੋ
ਤੇ ਦੂਜੀ ਗੱਲ ਇਹ ਆ, ਮਾਰਦੀ ਨਹੀਂ ਜੇ ਮਾਸਾ ਵੀ ਝੂਠ ਘਰ ਦੀ ਨਾ ਮਾੜਾ ਮੋਟਾ ਡਰਦੀ ਆ ਐਵੇਂ ਕਿਤੇ।
ਹੂੰ।
ਤੇ ਉਹ ਤਾਜ਼ਾ ਬੱਚਾ ਜੀ, ਕੱਟਾ ਜੀ, ਹੂੰ ਕੱਟਾ ਆ ਗਿਆ ਜੀ।
ਆ ਸਮ ਕੱਟੀ ਨਾ ਜੀ। ਲਓ ਕੱਟਾ ਆ ਗਿਆ। ਚਲੋ ਇਹ ਆ ਗੱਭਣ ਆ ਗਿਆ ਨਾ ਜੀ।
ਆਹ ਵੇਖੋ ਜੀ ਨਗੀਨਾ।
ਲਿਆ ਗੋਰਾ ਇੱਧਰ ਲਿਆ ਕੇ ਕੈਮਰਾ।
ਇਹ ਸੰਦੀਪ ਉਹਦਾ ਮੇਰਾ ਇਰਾਦਾ ਨਹੀਂ ਹਜੇ ਝੋਟੀ ਮੱਝ ਪਾਉਣ ਦਾ।
ਹਾਂ।
ਇਹ ਮੱਝ ਦਾ ਨਾ ਆ ਇੰਨਾ ਇੰਨਾ ਕੰਮ ਬਣਾਉਣਾ ਇੰਨਾ ਇੰਨਾ।
ਹੂੰ।
ਇਹ ਮੱਝ ਮੈਂ ਪਿੰਡੋਂ ਲਈ ਆ।
ਅੱਛਾ, ਇੱਥੇ ਲਈ ਹੈ ਜੀ ਆਪਣੇ।
ਸਾਡੇ ਪਿੰਡ ਇੱਥੇ ਦੋਧੀਆਂ ਦੇ ਘਰ ਆ, ਉਹਨਾਂ ਕੋਲ ਸਾਰੇ ਪਿੰਡ ਤੋਂ ਟੌਪ ਦੀ ਬਰੀਡ ਆ।
ਹੂੰ। ਅੱਛਾ।
ਅਸੀਂ ਅੱਜ ਟੀਕੇ ਟਾਕੇ ਲਵਾਉਣ ਲੱਗੇ ਨਾ, ਉਹ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੇ ਲਵਾਉਂਦੇ ਚੰਗੀ ਬਰੀਡ ਦੇ।
ਠੀਕ ਆ, ਚੰਗੀ ਬੜੀ
ਉਹਨਾਂ ਕੋਲੋਂ ਮੈਂ ਤੀਜੀ ਮੱਝ ਲਈ। ਤੈਨੂੰ ਚੇਤਾ ਇੱਕ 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 ਮੱਝ ਆਪਾਂ ਕੁਹਾੜੇ ਘੱਲੀ ਲੱਖੇ ਵੀਰ ਨੂੰ, ਬਰੀਡਰ ਆ ਉਹ।
ਕੁਆੜੇ ਗੱਲੇ ਸੀ ਜੀ। ਹਾਂਜੀ ਹਾਂਜੀ ਹਾਂਜੀ। ਬਰੀਡਰ ਆ ਜੀ।
ਮੱਝ ਦੋ ਲੱਖ ਦਸ ਹਜ਼ਾਰ ਦੀ ਘੱਲੀ, ਉਹ ਅਠਾਰਾਂ ਉੱਨੀ ਲੀਟਰ ਦੇ ਉੱਤੇ।
ਬੜੀ ਮੈਂ ਜੀ
ਇੱਕ ਮੱਝ ਆਪਾਂ ਘੱਲੀ ਸੀ ਠੱਠੀ ਖਾਰੇ,
ਠੱਠੀ ਖਾ ਰਹੀ
ਉਹ ਮੁੰਡਾ ਤੈਨੂੰ ਵੀ ਜਾਣਦਾ, ਬੜਾ ਚੱਡਾ ਮੈਂ ਤਰਨ ਤਾਰਨ ਲਾਗੇ ਰੋਡ।
ਤਰਨ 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 ਲੱਗ ਗਏ।
ਹਾਂ, ਉਹ ਵੇਚੀ ਆਪਾਂ ਇੱਕ ਲੱਖ ਪਚਵੰਜਾ ਹਜ਼ਾਰ ਦੀ,
ਠੀਕ ਆ।
ਜਿਹਦੀ ਇੱਕ ਬੰਦੇ ਨੇ ਆਪਾਂ ਨੂੰ ਸਾਈ ਵੀ ਪਾਈ ਬਨੂੜ ਤੋਂ।
ਹਾਂ ਹਾਂ ਹਾਂਜੀ ਹਾਂਜੀ।
ਬਨੂੜ ਤੋਂ ਕਿਸੇ ਨੇ ਸਾਈ ਪਾਈ ਸੀ ਪੰਜ ਹਜ਼ਾਰ ਰੁਪਈਆ, ਉਹ ਬੰਦਾ ਮੁੜ ਕੇ ਆਇਆ ਨਹੀਂ ਤੇ ਆਪਾਂ ਫਿਰ ਇਹਨੂੰ ਵੇਚ ਦਿੱਤੀ ਮੱਝ, ਇੱਕ ਪਚਵੰਜਾ ਦੀ ਮਹੀਂ ਵੇਚੀ।
ਆਇਆ ਨਹੀਂ ਇਹਨੂੰ ਬਿਲ ਬਿਲ ਬਿਲਕੁਲ
ਉਹ ਮੱਝ ਵੀ ਅਠਾਰਾਂ ਵੀਹ ਲੀਟਰ ਦੇ ਉੱਤੇ ਜਾ ਕੇ, ਵੀਹ ਲੀਟਰ ਦੁੱਧ।
ਅੱਛਾ, ਉਹ ਵੀ ਉਹਨਾਂ ਕੋਲ ਹੀ ਆਈ ਸੀ।
ਉਹ ਠੱਠੀ ਖਰ ਦਾ ਮੁੰਡਾ ਵਾ, ਜੇ ਕਿਸੇ ਨੇ ਮੇਰੇ ਕੋਲ ਨੰਬਰ ਲੈਣਾ ਉਹ ਮੈਂ ਦੱਸ ਵੀ ਦਊਂਗਾ। ਉਸੇ ਲੈਣ ਦੀ ਉਹ ਮਹੀਂ ਦੀ ਭੈਣ ਆਈ ਤੇ ਜਿਹੜੀ ਕੁਹਾੜੇ ਮੱਝ ਘੱਲੀ ਆ, ਉਹ ਮਤਲਬ ਉਹ ਵੀ ਇਹਦੀ ਮੰਨ ਲਓ ਵੀ ਮਾਸੀ ਲੱਗਦੀ ਹੋ ਜਾਂ ਕਿਤੇ, ਪਰਿਵਾਰ ਇੱਕੋ ਹੀ ਆ।
ਅੱਛਾ। ਹੂੰ। ਜੀ ਮੇਰੇ ਪਿੱਠ ਬੜਾ ਕਿੱਡਾ ਜੀ, ਪਿੱਠ ਕਿੱਡੀ ਮੈਂ ਜੀ।
ਹਾਂਜੀ ਹਾਂਜੀ। ਇਹਨਾਂ ਬੰਦਿਆਂ ਕੋਲੋਂ ਲੈ ਲਈ ਸਾਡੇ ਪਿੰਡ 'ਚ ਹੋਰ ਕਿਸੇ ਨੇ ਇੱਕ ਸੂਆ, ਦੋ ਸੂਏ ਉਹਨੇ ਪੀਤੀ।
ਹਾਂਜੀ।
ਤੇਰੀ ਵੀਡੀਓ ਤੇ ਪਿਛਲੀ ਵਾਰੀ ਉਹਨੇ ਚੈਨਲ ਤੇ ਵੀਡੀਓ ਵੀ ਪਾਈ ਇਹ ਮੱਝ ਦੀ।
ਆ ਮੈਂ ਜੀ।
ਹਾਂ, ਪਿਛਲੀ ਵਾਰੀ ਉਹ ਇਰਾਦਾ ਸੀ ਵੇਚਣ ਦਾ।
ਅੱਛਾ। ਹਾਂ ਹਾਂ ਹਾਂ।
ਇਹ ਜਦੋਂ ਸੂ ਪੈਂਦੀ ਕੱਟੀ ਦਿੰਦੀ ਆ, ਉਹਦਾ ਇਰਾਦਾ ਬਦਲ ਜਾਂਦਾ। ਇਹ ਮੇਰੇ ਕੋਲ ਕੋਈ ਵਰਕਾ ਲਿਆ ਕੇ ਲਿਖਾ ਕੇ ਲੈ ਜੇ, ਚਾਹੇ ਮੇਰੀ ਆਹ ਰਿਕਾਰਡ ਰੱਖ ਲਓ।
ਹਾਂਜੀ
ਇਹ ਮੱਝ ਵੱਧ ਦੇ ਦੇ ਤੇ ਤੁਹਾਡੀ ਕਿਸਮਤ ਆ, ਵੱਧ ਵੀ ਦੇ ਸਕਦੀ ਆ, ਪਰ ਮੈਂ ਮਿਨੀਮਮ ਮਿਲਕ ਜਿਹੜਾ ਇਹਦਾ ਸੋਲਾਂ ਲੀਟਰ ਦੁੱਧ ਮੈਂ ਇਹਦਾ ਮੱਝ ਦਾ ਲਿਖ ਕੇ ਦੇ ਦਿੰਦਾ।
ਹਾਂਜੀ ਹਾਂਜੀ ਹਾਂਜੀ।
ਅੱਠ ਲੀਟਰ ਸਵੇਰੇ, ਅੱਠ ਸ਼ਾਮ ਨੂੰ, ਠੀਕ ਆ।
ਠੀਕ ਆ। ਹਾਂਜੀ। ਮੈਂ ਜੀ ਫੇਰ ਬਹੁਤ ਵੱਡੀ ਜੀ।
ਦਊਗੀ ਲੰਮਾ ਸਮਾਂ ਦੁੱਧ, ਅੱਠ ਨੌ ਮਹੀਨੇ ਮੱਝ ਦੁੱਧ ਦੀ।
ਹੂੰ।
ਚਵਾਈ ਦੀ ਮੇਰੀ ਗਰੰਟੀ, ਭਾਰ ਦੀ ਮੇਰੀ ਗਰੰਟੀ, ਦੁੱਧ ਕਿਸੇ ਥਣ 'ਚ ਵੱਧ ਹੋਵੇ ਘੱਟ ਹੋਵੇ ਉਹ ਸਾਰੀ ਮੇਰੀ ਗਰੰਟੀ।
ਚਲੋ ਠੀਕ ਆ।
ਸੂਈ ਮਹੀਂ ਵਾਪਸ ਲਿਆਉਂਗਾ, ਪੈਸੇ ਮੈਂ ਕਿਰਾਇਆ ਵੀ ਕੋਲੋਂ ਦਊਂਗਾ।
ਚਲੋ।
ਇਹਦੀ ਆ ਮੈਨੂੰ ਫੁੱਲ ਗਰੰਟੀ ਆ, ਕਿਉਂ ਵੀ ਆਪਣੇ ਆਪਾਂ ਪਿੰਡੋਂ ਮੱਝ ਲਈ ਆ ਤੇ ਤਿੰਨ ਸਾਲ ਚਾਰ ਸਾਲ ਹੋ ਗਏ ਮੈਨੂੰ ਮੱਝ ਲਈ ਦੇ ਨੂੰ। ਹਰ ਵਾਰੀ ਇਹ ਕੱਟੀ ਦੇ ਦਿੰਦੀ ਤੇ ਵੇਚਦੇ ਨਹੀਂ।
ਹਾਂਜੀ ਜੀ।
ਚੌਥੇ ਸੂਏ ਹੋਣੇ ਨੇ ਸੂਣਾ ਜੀ।
ਚੌਥੇ ਸੂਆ।
ਵਪਾਰੀ ਕਹਿੰਦੇ ਤੀਜੇ ਤੋਂ, ਲੋਕ ਕਹਿੰਦੇ ਵਪਾਰੀ ਤੀਜੇ ਤੋਂ ਬਾਅਦ ਦੱਸਦੇ ਹੀ ਨਹੀਂ ਆ। ਇਹਦਾ ਚੌਥਾ ਸੂਆ ਜੇ ਮੱਝ ਦਾ।
ਚੌਥਾ ਹੋ ਗਿਆ।
ਤੇ ਵੇਖੋ ਮਹੀਂ ਦਾ ਡਿਜ਼ਾਈਨ ਵੇਖੋ ਕਿੱਥੋਂ ਤੱਕ, ਤੇ ਧੀਰ ਜੇ ਠਰਾਮਾ ਇੰਨਾ, ਜਿੱਥੇ ਖਿਲਾਰ ਛੱਡੋਗੇ ਉੱਥੇ ਇਹਨੇ ਖਲੋ ਜਾਣਾ।
ਹੂੰ। ਚਲੋ ਬਾਈ ਜੀ, ਲਓ ਜੀ ਵਿਖਾਓ।
ਉੱਠੋ ਮੈਂ
ਦਸ ਦਿਨ ਲੈ ਜੂ ਘੱਟੋ ਘੱਟ।
ਹੁਣ ਮੇਰੇ ਕੋਲ ਲੈ ਜੂਗੀ ਹਫਤਾ ਖੁੱਲਾ ਡੁੱਲਾ ਖੜੂਗੀ ਤੇ ਆਪਣੇ ਮਾਲੀ ਤੋਂ, ਮੇਰੇ ਵਾਲੇ ਮਾਲੀ ਤੋਂ ਗੱਭਣ ਜੇ।
ਹਾਂਜੀ ਹਾਂ। ਬਹੁਤ ਤਕੜੀ ਵੇਲ ਆ ਮੈਂ ਆਪਣੇ ਮਾਲੀ ਦੀ। ਮਾਲੀ ਵੇਚਦੇ ਬਾਈ ਜੀ ਆਪਾਂ।
ਹਾਂ, ਜਿਹੜਾ ਮੇਰੇ ਕੋਲ ਮਾਲੀ ਉਹ ਦੇਤਾ ਕੰਮ, ਉਹ ਵੀ ਗਲਤ ਮਲਤੀ ਹੋਇਆ।
ਅੱਛਾ ਜੀ।
ਕਰਦਾ ਤੈਨੂੰ ਮੱਝ ਵਿਖਾਉਣਾ।
ਲਓ ਜੀ, ਪਿੱਠ ਵੇਖੋ ਮੈਂ ਜੀ ਤੇ ਵੇਖੋ ਸਾਰੇ ਨਿਸ਼ਾਨੇ ਨਾਲ।
ਇਹ ਮੇਰਾ ਜੀ ਕਰਦਾ ਸੀ, ਚਲੋ ਜੇ ਵੇਗੀ ਠੀਕ ਆ, ਨਹੀਂ ਤੇ ਮੈਂ ਚਵਾਈ ਕਰਕੇ ਮੈਂ ਫੇਰ ਮੱਝ ਦਊਂਗਾ ਪੂਰੀ ਹਿੱਕ ਤੇ ਹੱਥ ਮਾਰ ਕੇ।
ਹਾਂਜੀ ਹਾਂਜੀ। ਬਿਲਕੁਲ। ਬੜਾ ਖਰਚ ਥਾਂ ਤੋਂ ਚੰਗੇ ਖਰਚ।
ਚਲੋ ਆ ਜਾਓ ਜੀ, ਬਸ ਠੀਕ
ਕੋਈ ਕਿਸੇ ਪਾਸਿਓਂ ਇਹ ਹੱਥ ਨਹੀਂ ਰੱਖਣ ਦਿੰਦੀ। ਵੇਖ ਲੰਮੀ ਕਿੱਡੀ ਮੱਝ, ਘਰ ਇੱਥੇ ਵੀ ਵੇਖ।
ਬਾਈ ਜੀ, ਗੇੜਾ ਕਢਾਓ ਜੀ।
ਹਾਂ, ਇੱਕ ਵਾਰੀ ਫੇਰ
ਇੱਧਰ ਘੁਮਾਓ, ਐਂ ਘੁਮਾਓ।
ਇੱਧਰ ਨੂੰ ਲੰਬਾਈ ਵੇਖੋ ਤੇ ਉੱਤੋਂ ਚੜਾਈ ਪਲੀ ਕਿੰਨੀ ਮੱਝ, ਇੱਕ ਹੁੱਕ ਸਾਰਾ ਨੀਲੀ ਰਾਵੀ ਵਾਲਾ ਸਟਰਕਚਰ ਇਹਦਾ।
ਹੂੰ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ, ਇੱਥੇ ਚਿੱਟੇ ਮੂੰਹ ਵਾਲੀਆਂ ਨੂੰ ਮਾੜੀਆਂ ਜਿਹੀਆਂ ਨੂੰ ਨੀਲੀ ਕਹਿ ਕੇ ਤੇ ਲੋਕ ਗੁੰਮਰਾਹ ਕਰੀ ਜਾਂਦੇ ਲੋਕਾਂ ਨੂੰ।
ਹੂੰ,
ਨੀਲੀ ਆ ਜੀ, ਆਹ ਹੁੰਦੀ ਹੈ ਨੀਲੀ ਰਾਵੀ ਅਸਲ।
ਲਿਆਓ।
ਬਾਕੀ ਇਸ ਤੋਂ ਅਸਲ ਵੀ ਹੋਣਗੀਆਂ।
ਹੋਣਗੇ ਜੀ ਬਿਲਕੁਲ।
ਜੇ ਮੈਂ ਕਹਿੰਦਾ ਨਾ ਵੀ ਆਹ ਵੇਖ ਵੀ ਇਹੋ ਹੀ ਅਸਲ ਆ। ਹੁਣ ਮੰਡੀ ਆਪਾਂ ਗਏ, ਉੱਥੇ ਵੇਖਿਆ, ਮੈਂ ਕਿਹਾ ਇੱਥੇ ਤਾਂ ਐਵੇਂ ਸਾਡੇ ਵਰਗੇ ਪੂਛ ਨੂੰ ਵੱਟ ਜੀ ਚੜਾ ਕੇ ਕਹਿੰਦੇ ਅਸਲ ਵੇਖ ਲੈ ਆ। ਉਹ ਹੁਣ ਉਹਨਾਂ ਚੌਧਰੀਆਂ ਦੀਆਂ ਜੈਂਤੀਪੁਰ ਵਾਲੀਆਂ ਮਈਆਂ ਵੇਖੀਆਂ ਤੂੰ, ਮਾੜੀਆਂ ਮੱਝਾਂ ਕਿਤੇ?
ਉਹ ਕਿਹੜੀਆਂ ਮਾਈਆਂ ਬਾਈ ਜੀ ਹੁਣ ਨਾ ਨਾ ਪੈਸੇ ਲਾ ਕੇ ਲਿਆਏ ਜੀ, ਪੈਸੇ ਲਾ ਕੇ ਲਿਆਏ।
ਮੈਂ ਕਿਹਾ ਇੱਥੇ ਪੈਸੇ ਲਾ ਕੇ ਹਨਾ ਬਹੁਤ ਐਵੇਂ ਨਹੀਂ ਨਹੀਂ ਉਹ ਮੱਝਾਂ ਦੇ ਕਿਤੇ ਦਸ ਦਸ ਲੱਖ ਦੀ ਹੁੰਦੀ।
ਹੁਣ ਉਹ ਜਿਹੀ ਮਾਈ ਕਿਹਨੇ ਡੇਢ ਲੱਖ ਲੱਖ ਦੀ ਦੇਣੀ ਆ? ਹੁਣ ਪੈਸੇ ਲਾਏ ਪੂਰੇ ਜੀ, ਬਹੁਤ ਚੰਗਾ ਬੰਦਾ।
ਨਹੀਂ ਸੰਦੀਪ, ਮਾਲ ਬਹੁਤ ਸੋਹਣਾ ਲਿਆਂਦਾ ਮੈਂ। ਹਾਂ, ਹੁਣ ਬਾਕੀ ਇਹ ਵੀ ਗੱਲ ਆ, ਜੇ ਕੋਈ ਬੰਦਾ ਤੁਹਾਨੂੰ ਕਹਿ ਦਿੰਦਾ ਨਾ ਕਿ ਪੰਦਰਾਂ ਲੀਟਰ ਦੁੱਧ ਆ ਤੇ ਸਵਾ ਲੱਖ ਦੀ, ਇਹਦਾ ਮਤਲਬ ਵੀ ਜਾਂ ਮੱਝ 'ਚ ਨੁਕਸ ਆ ਤੇ ਜਾਂ ਪੰਦਰਾਂ ਲੀਟਰ ਦੁੱਧ ਨਹੀਂ ਹੈਗਾ।
ਹੂੰ,
ਚੌਦਾਂ ਪੰਦਰਾਂ ਲੀਟਰ ਮੱਝ ਸਵਾ ਲੱਖ ਦੀ ਨਹੀਂ ਆਉਂਦੀ ਇਸ ਸਮੇਂ 'ਚ।
ਹਾਂ ਬਿਲਕੁਲ, ਹਾਂ ਸਹੀ ਗੱਲ ਹੈ ਜੀ।
ਉੱਥੇ ਗੁੰਮਰਾਹ ਹੁੰਦੇ ਆਪਾਂ, ਜਾਂ ਤੇ ਦੁੱਧ ਘੱਟ ਹੋਊਗਾ ਜਾਂ ਮੱਝ ਦੀ ਕੋਈ ਚਵਾਈ 'ਚ ਜਾਂ ਕੋਈ ਥਣ ਦੇ ਵਿੱਚ ਕੋਈ ਜਾਂ ਉਹਦੇ ਮਹੀਂ 'ਚ ਕੋਈ ਫਾਲਟ ਹੋਊ।
ਹਾਂਜੀ ਹਾਂਜੀ,
ਜਿਹਦੇ ਥੱਲੇ ਪੰਦਰਾਂ ਲੀਟਰ ਦੁੱਧ ਆ ਨਾ, ਪੰਦਰਾਂ ਸੋਲਾਂ ਲੀਟਰ ਵਾਲੀ ਮੱਝ, ਉਹ ਮਤਲਬ ਦੋ ਲੱਖ ਦੇ ਡੇਢ ਦੋ ਲੱਖ ਦੇ ਲਾਗੇ ਬੰਨੇ ਮੱਝ ਆ।
ਬਿਲਕੁਲ ਬਿਲਕੁਲ ਜੀ।
ਤੇ ਇਹ ਸੰਦੀਪ ਸਿੰਘ ਮੱਝ ਵੱਡੀ ਆ ਤੇ ਇਹਦਾ ਮੁੱਲ ਵੀ ਚਲੋ ਉਸ ਹਿਸਾਬ ਨਾਲ ਹੋਣਾ, ਆਪਾਂ ਫੋਨ ਤੇ ਕਰਾਂਗੇ ਇਹਦਾ ਮੁੱਲ।
ਚਲੋ
ਮੈਂ ਮਾਫੀ ਮੰਗਦਾ, ਮੈਂ ਆਪ ਇਸ ਕੰਮ ਦੇ ਬਰਖਲਾਫ ਹਾਂ ਵੀ ਵੀਡੀਓ ਜੀ ਦੱਸ ਦੇਣਾ ਚਾਹੀਦਾ ਵਾ ਹਨਾ ਮੁੱਲ, ਤੇ ਥੋੜ੍ਹਾ ਜਿਹਾ ਰਹਿਣ ਦਈਏ ਮੇਰਾ ਦਾ ਵੀ ਮੁੱਲ ਆਪਾਂ ਫੋਨ ਤੇ ਕਰਾਂਗੇ।
ਹਾਂਜੀ ਹਾਂਜੀ, ਚਲੋ ਰਹਿ ਰਹਿ ਰਹਿਣ ਕਰ ਲਿਆ ਜੀ।
ਤੇ ਪਤਾ ਤੁਹਾਨੂੰ ਵੀ ਹੈਗਾ ਵਾ ਵੀ ਮੱਝ ਇਹ ਦੋ ਦੇ ਅੰਦਰ ਬਾਹਰ ਜੀ ਹੋਣੀ ਆ, ਆਈਡੀਆ ਜਿਹਾ ਮੈਂ ਦੇ ਦਿੱਤਾ, ਠੀਕ ਆ ਕਿ ਨਹੀਂ ਗੱਲ?
ਹਾਂਜੀ
ਹਾਂ, ਤੇ ਜਿਹੜਾ ਮੱਝ ਬੰਦਾ ਮੱਝ ਲੈ ਜੂਗਾ ਨਾ ਜੀ, ਇਹ ਅਜੇ ਸੰਦੀਪ ਬਾਨੀ ਮੱਝ, ਮੇਰਾ ਰੂਹ ਨਹੀਂ ਕਰਦਾ ਵੀ ਇਹਨੂੰ ਮੈਂ ਪਾਵਾਂ ਵੀਡੀਓ ਦੇ ਵਿੱਚ।
ਬਿਲਕੁਲ ਬਿਲਕੁਲ। ਨਹੀਂ ਮੈਂ ਪਤਾ ਪਤਾ ਹੀ ਹੈ ਜੀ ਬਾਈ ਜੀ, ਹੁਣ ਏਡੀ ਮੈਂ ਕਿੰਨੇ ਦੇਣੀ ਆ। ਆ ਆ ਵੇਖੋ ਕਿੱਥੋਂ ਬਣੀ ਹੈ। ਹਾਂ ਹਾਂ, ਲੈ ਲੈ ਕੇ ਲੈ ਹੂੰ ਹੂੰ,
ਇਹ ਮੱਝ ਨੇ ਅਜੇ ਤੱਕ ਚੱਡਾ ਸਾਰਾ ਐ ਮਾਰਨਾ ਨੇ, ਢਿੱਲਾਂ ਢਿੱਲਾਂ ਕੱਢ ਕੇ ਤੇ ਫੇਰ ਪਾਣਾ। ਜੇ ਤੇ ਵੇਗੀ ਮਈ ਠੀਕ ਆ, ਨਹੀਂ ਅਗਲੀ ਵੀਡੀਓ 'ਚ ਭਾਵੇਂ ਮੇਰੀ ਵਿਕਦੀ ਹੋਵੇ, ਤੁਹਾਨੂੰ ਫੇਰ ਵੀ ਸੱਦ ਕੇ ਮੱਝ ਤੇ ਫੇਰ ਚਵਾਈ ਕਰਾਵਾਂਗੇ। ਆ ਡੰਗਰ ਨੀਲੀ ਦੀਆਂ ਮਈਆਂ ਖਲੋਂਦੀਆਂ ਨਹੀਂ, ਆ ਵੀ ਮੱਝ ਮੇਰੀ ਵਿਕਦੀ, ਮੈਂ ਇਕੱਠੀਆਂ ਕਰਦਾ ਰਹਿਣਾ ਕਾਲੀਆਂ ਮੱਝਾਂ ਤੇ ਕੱਲ ਵੀ ਦੋ ਵੇਚੀਆਂ।
ਚਲੋ ਬਸ ਠੀਕ ਆ। ਹਾਂਜੀ ਹਾਂਜੀ,
ਮੈਂ ਕਹਿੰਦਾ ਵੀ ਨੀਲੀ ਦੀਆਂ ਦੀ ਵੀਡੀਓ ਬਣਾਵਾਂਗੇ, ਨੀਲੀ ਦੀਆਂ ਮਈਆਂ ਮੈਂ ਇਕੱਠੀਆਂ ਕਰਦਾ ਰਹਿਣਾ।
ਹੁਣ ਬੋਰਡ ਬਣਾਓ ਹੁਣ ਬਾਹਰ ਆ ਕੇ।
ਹੁਣ ਤੇ ਉਹ ਕੰਮ ਉਹ ਜਿੱਦਾਂ ਦੇ ਨਾ ਫਲਾਣੇ ਬੰਦੇ ਨੇ ਏਜੰਸੀ ਲੈ ਲਈ ਆ ਜੀ ਕਿਸੇ ਚੀਜ਼ ਦੀ, ਅਸੀਂ ਨੀਲੀ ਦੀ ਏਜੰਸੀ ਲੈ ਲਈ।
ਹਾਂ, ਏਜੰਸੀ ਲੈ ਏਜੰਸੀ ਲੈ।
ਚਲੋ ਮਹਾਰਾਜ ਦੇਣ ਵਾਲਾ ਵਾ।
ਹਾਂਜੀ,
ਇਹੋ ਜਿਹੀਆਂ ਮੱਝਾਂ ਉੱਦਾਂ ਜੇ ਲੱਭਣ ਜਾਈਏ ਨਾ, ਘਰੋਂ ਧਾਰ ਕੇ ਲਿਆਈਏ ਜਾਈਏ ਵੀ ਅੱਜ ਨੀਲੀ ਦੀ ਹੀ ਲਿਆਉਣੀ ਆ, ਤੇ ਨਹੀਂ ਲੱਭਦੀ ਇਹ ਤੇ ਕਿਤੇ ਕੁਦਰਤੀ ਚਲੋ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਲੱਭ ਲੱਭ ਜਾਂਦੀ।
ਹਾਂ ਮਿਲ ਜਾਂਦੇ। ਬਾਕੀ ਬਾਈ ਤੁਰੇ ਤੁਰੇ ਫਿਰਾਂ, ਬਾਕੀ ਤੈਨੂੰ ਫੋਨ ਵੀ ਕਿਸੇ ਜਿਹਨੇ ਵੇਚਣੀ ਨਾ ਉਹਨੇ ਲਾਣਾ ਨੀ, ਨੀਲੀ ਵਾਲੇ ਨੇ ਤੁਹਾਨੂੰ ਲਾਣਾ
ਚੰਗ ਚੰਗੀਆਂ ਚੰਗੀਆਂ ਦੇ ਫੋਨ ਵੀ ਮੈਨੂੰ ਆਉਂਦੇ ਆ। ਦੂਜੀ ਗੱਲ ਇਹ ਆ ਵੀ ਮੇਰੇ ਵੀਰ ਕਈ ਨਾ ਹੁਣ ਆਹ ਜਿੱਦਾਂ ਦਾ ਮਾਲ ਹੁੰਦਾ ਨਾ ਸਾਡੇ ਕੋਲ ਇਦਾਂ ਦਾ ਹੀ ਹੁੰਦਾ ਵਾ। ਹੁਣ ਜੇ ਕੋਈ ਕਵੇ ਨਾ ਪੰਜਾਹ ਹਜ਼ਾਰ ਦੀ ਸੱਠ ਦੀ ਮੱਝ ਆਪਣੇ ਕੋਲ ਨਹੀਂ ਹੁੰਦੀ।
ਨਹੀਂ ਹੁੰਦੀ। ਬਿਲਕੁਲ ਜੀ,
ਫੋਨ ਲਾ ਕੇ ਪਹਿਲੋਂ ਮੁੱਲ ਤੇ ਪੁੱਛਦੇ ਵੱਡੀ ਮਹੀਂ ਦਾ ਡੇਢ ਲੱਖ ਵਾਲੀ ਦਾ, ਤੇ ਮਗਰੋਂ ਫਿਰ ਪੁੱਛਣਗੇ ਵੀ ਤੋਕੜ ਨਹੀਂ ਕੋਈ ਹੈਗੀ ਜਾਂ ਕੱਟੀ ਨਹੀਂ ਕੋਈ ਹੈਗੀ। ਉਹ ਵੀਰ ਜੀ ਆਪਣੇ ਕੋਲ ਹੁੰਦੀਆਂ ਮੰਡੀਆਂ ਲੱਗਦੀਆਂ ਇੱਥੇ ਕੱਟੀਆਂ ਕੁੱਟੀਆਂ ਦੀਆਂ। ਐਤਕੀ ਦੀਵਾਲੀ ਦੇ ਵੇਖਿਆ ਕਿੰਨਾ ਮਾਲ ਆ ਵਿੱਚ, ਕੱਟੀਆਂ ਬੜੀਆਂ ਬੜੀਆਂ ਸੋਹਣੀਆਂ। ਲੋਕੀ ਮਿਹਨਤ ਕਰ ਲਓ, ਉੱਥੋਂ ਜਾ ਕੇ ਲੱਭ ਲਓ ਜੇ ਲੱਭਦੀਆਂ। ਆਪਾਂ ਤੋਕੜ ਮੱਝ ਨਹੀਂ ਲੈਂਦੇ ਕਿਸੇ ਕੋਲ ਵੀ, ਨਾ ਕਦੀ ਵਿੱਚ ਪਾਉਨੇ ਆ ਤੇ ਨਾ ਕਦੀ ਘਰੋਂ ਆਪਣੇ ਕੋਲ ਤੋਕੜ ਗੱਭਣ ਵੇਚੀ ਆ। ਇਸ ਲੈਵਲ ਦਾ ਆਪਣੇ ਕੋਲ ਮਾਲ ਹੁੰਦਾ ਵਾ, ਲੱਖ ਤੋਂ ਪਲੱਸ ਵਾਲੀਆਂ ਮਈਆਂ ਹੁੰਦੀਆਂ, ਥੱਲੜੀ ਮੱਝ ਘੱਟ ਲੈਂਦੀ।
ਲੱਗ ਗਿਆ ਬਸ ਠੀਕ,
ਹਾਂਜੀ, ਇਹਦਾ ਗੁਸਤਾਖੀ ਮਾਫ ਇਹਦਾ ਕਰਾਂਗੇ ਆਪਾਂ।
ਕੋਈ ਗੱਲ ਨਹੀਂ ਜੀ, ਠੀਕ ਹੈ, ਠੀਕ ਹੈ। ਆਹ ਵਾਲੇ ਜੀ।
ਇਹ ਵੀ ਸੰਦੀਪ ਮੱਝ ਝੋਟੀ ਬਹੁਤ ਚੰਗੀ ਆ, ਤਾਜੀ ਸੂਈ ਆ, ਕੱਟੀ ਇਹਦੇ ਮਗਰ ਜੇ ਨਾੜੂ ਬੱਚਾ ਨਾਲ ਆ। ਦੁੱਧ ਆਪਣੇ ਕੋਲ ਅੱਜ ਹੀ ਮੱਝ ਆਈ,
ਹਾਂਜੀ ਹਾਂਜੀ
ਸਵੇਰੇ ਮਈ ਮੈਂ ਮਤਲਬ ਨੌ ਵਜੇ ਚੋਈ ਜੀ, ਠੀਕ ਹੈ ਨਾ। ਚੰਗਾ ਉਦਾਂ ਭਾਂਡਾ ਭੁੰਡਾ ਬਣਾਉਂਦੀ ਹੈ। ਕੱਦ ਵਜਨ ਵੇਖ ਲਓ ਕਿੱਡਾ ਵੱਡਾ। ਦੁੱਧ ਇਹ ਵੇਲੇ ਮੱਝ ਥੱਲੇ ਤੇਰਾਂ ਲੀਟਰ ਹੋਊਗਾ, ਠੀਕ ਆ। ਬਾਕੀ ਅੱਜ ਚੋਣਾ, ਸਵੇਰੇ ਚੋਣਾ, ਮੈਂ ਜਿਹੜਾ ਬੰਦਾ ਮੈਨੂੰ ਫੋਨ ਕਰੂਗਾ ਉਹਨੂੰ ਮੈਂ ਪੱਕਾ ਨੈਟ ਦੱਸ ਦੂੰਗਾ ਵੀ ਕਿੰਨਾ ਦੁੱਧ ਆ।
ਬਿਲਕੁਲ ਜੀ।
ਮੇਰੇ ਦੁੱਧ 'ਚ ਨਹੀਂ ਫਰਕ ਹੁੰਦਾ। ਮੈਂ ਸੰਦੀਪ ਰੱਖਿਆ ਕੰਡਾ,
ਹੂੰ
ਬੜੇ ਚਿਰ ਦਾ ਰੱਖਿਆ, ਹੁਣ ਤਾਂ ਨਹੀਂ ਆ। ਬੋਤਲ ਰੱਖੀ ਆ, ਬੱਚੇ ਨੂੰ ਦੁੱਧ ਬੋਤਲ ਨਾਲ ਪਿਆਉਣਾ, ਡੇਢ ਕਿਲੋ ਜਾਂ ਕਿਲੋ ਜਿੰਨਾ ਵੀ।
ਠੀਕ ਹੈ। ਹੂੰ
ਅੰਧ ਘੋਰ ਨਹੀਂ ਰਹਿੰਦਾ, ਛੱਡ ਕੇ ਗਲਾਸੀ ਕਹਿ ਦਿੰਦੇ ਕਿਲੋ ਬੱਚੇ ਨੂੰ ਛੱਡਤਾ।
ਹਾਂ
ਜਿਹੜਾ ਬੰਦਾ ਇੱਥੇ ਆਊ ਉਹਨੂੰ ਉਹਦੀ ਵੀ ਤਸੱਲੀ ਕਰਾਉਣੀ ਆ। ਸਾਰੀ ਮੱਝ ਮੈਂ ਨਾ ਵੀ ਚਲੋ ਬੋਤਲ ਨਾਲ ਬੱਚੇ ਨੂੰ ਦੁੱਧ ਪਿਆਵਾਂਗੇ, ਸਾਰੇ ਬੱਚੇ ਮੈਂ ਗਜਾ ਦੇਣਾ ਬੋਤਲ।
ਹੂੰ
ਕੰਡੇ ਨਾਲ ਦੋਵੇਂ ਡੰਗ ਮਹੀਂ ਦੀ ਮਿੰਤੀ ਕਰਨੀ ਆ, ਭਾਵੇਂ ਘਰ ਵਾਲੀਆਂ ਤੇ ਭਾਵੇਂ ਦੂਜੀਆਂ। ਕੰਡਾ ਰੱਖਿਆ ਬਾਲਟੀ ਚੁੱਕਣ ਵਾਲਾ, ਢਾਈ ਸੌ ਰੁਪਏ ਦਾ ਕੰਡਾ ਆਉਂਦਾ ਉਹ। ਮੈਂ ਤੇ ਮੋਟਰਸਾਈਕਲ 'ਚ ਵੀ ਰੱਖਿਆ, ਜਿਹੜਾ ਬੰਦਾ ਮੈਨੂੰ ਝਿੱਗ ਜੀ ਵਿਖਾ ਕੇ ਕਵੇ ਨਾ ਆਹ ਅੱਠ ਲੀਟਰ ਆ, ਤੇ ਜਦੋਂ ਮੈਂ ਕੰਡਾ ਕੱਢਦਾ ਲੱਤਾਂ ਕੰਬਣ ਲੱਗ ਪੈਂਦੀਆਂ ਲੋਕਾਂ ਦੀਆਂ।
ਜਾਂ ਤੋੜ ਦੇਣਾ।
ਉਹ ਹਾਂ, ਉਹ ਜਦੋਂ ਤੁਲਦਾ ਉਹ ਹੁੰਦਾ ਸਾਢੇ ਪੰਜ ਲੀਟਰ, ਤੇ ਬਾਲਟੀ ਤੇ ਭਰ ਜਾਂਦੀ ਝੱਟ ਹੀ, ਆਂਦੇ ਅੱਠ ਲੀਟਰ ਦੁੱਧ ਆ।
ਹਾਂ ਹਾਂ ਤੁਹਾਡੀ ਬਿਲਕੁਲ ਜੀ। ਹਾਂ ਹਾਂ
ਇਹਦੇ ਥੱਲੇ ਤੇਰਾਂ ਲੀਟਰ ਦੁੱਧ ਆ, ਜਿਹੜਾ ਬਿਲਕੁਲ ਜੇ ਪੱਕਾ ਮੈਂ ਫੋਨ ਤੇ ਦੱਸੂਗਾ ਵੀ ਹੋ ਸਕਦਾ ਸਾਢੇ ਬਾਰਾਂ, ਹੋ ਸਕਦਾ ਸਾਢੇ ਤੇਰਾਂ ਵੀ ਹੋਵੇ, ਠੀਕ ਹੈ ਨਾ।
ਬਿਲਕੁਲ ਜੀ।
ਵਿਖਾ ਦਿਓ ਕੱਦ ਕੁੱਦ ਸਾਰਾ ਚੰਗਾ, ਮਹੀਂ ਨੀਲੀ ਜਿਆ, ਅੱਖਾਂ ਨਹੀਂ ਜੇ ਬਿੱਲੀਆਂ, ਨਿਸ਼ਾਨ ਹੈਗੇ ਆ।
ਖੋਲੋ ਜੀ ਇਹ ਵੀ। ਬਿਲਕੁਲ ਬਣ ਬਣ ਨਿਸ਼ਾਨ ਹੈ ਨਾ, ਥੋੜੇ ਥੋੜੇ ਥੋੜੇ
ਮਤਲਬ ਜੇ ਆਪਾਂ ਕਹੀਏ ਵੀ ਉਹ ਕੰਮ ਨਹੀਂ ਆਪਾਂ ਕਰਨਾ ਵੀ ਇਹਨੂੰ ਵੀ ਨੀਲੀ ਕਹੀ ਜਾਈਏ। ਹਾਂ, ਮੱਝ ਨੀਲੀ ਆ, ਬਾਡੀ ਬੂਡੀ ਠੀਕ ਆ, ਪਰ ਅੱਖਾਂ ਮਹੀਂ ਦੀਆਂ ਕਾਲੀਆਂ। ਘੋੜੀ ਦੇ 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 ਭਾਗ ਜਿਹਨੇ ਮੈਂ ਆਖਿਆ ਸੀ ਨਿਆਣੇ ਬੜੇ
ਪਿੱਛੇ ਦੇ ਭਾਗ ਪਏ ਨਾ ਜੀ। ਇਹ ਫਿਰ ਇਹਨੂੰ ਲੈ ਜਾਓ ਨਾਲ, ਫਿਰ ਤੰਗ ਕਰਦਾ ਬਾਈ ਜੀ।
ਇਹ ਸ਼ੈਤਾਨੀਆਂ ਕਰਦਾ, ਕੰਨ ਕੰਨ ਕਰਦਾ।
ਹਾਂ, ਸ਼ੈਤਾਨੀ ਕਰਦਾ ਨਾ, ਤਾਂ ਹੀ ਆਣਾ।
ਹਾਂ, ਇਹ ਭਾਨੀ ਮੱਝ ਪੂਰੀ ਆ। ਸਵੇਰੇ ਚਵਾਈ ਇਹਦੀ ਮੈਂ ਨੌ ਵਜੇ ਕੀਤੀ ਆ ਤੇ ਅੱਜ ਹੀ ਲਿਆਂਦੀ ਵੀਡੀਓ ਦਾ ਕਰਕੇ।
ਹੂੰ
ਮੈਂ ਕਿਹਾ ਨੀਲੀ ਦੀ ਚਲੋ ਲੈ ਜਾਈਏ ਤੇ ਲੱਭਦੀਆਂ ਘੱਟ ਜੇ। ਖਿਲਾਰੀ ਵੀ ਨਿਸ਼ਾਨ ਵੇਖ ਲਓ, ਬਾਕੀ ਇਹਦੇ ਸਾਰੇ ਹੈਗੇ ਆ, ਬਾਡੀ ਦੇ ਉੱਤੇ ਵੀ ਹੈਗਾ ਜੇ, ਥੱਲੇ ਵੀ ਹੈਗਾ। ਚਵਾਈ ਚੰਗੀ ਵਧੀਆ ਮੱਝ ਅੱਜ ਹੀ ਆਈ ਕਰਕੇ ਨਾ ਥੋੜਾ ਜਿਹਾ ਬੱਚੇ ਦਾ ਕਰਦੀ ਆ। ਤੇ ਸੂਆ ਦੂਜਾ ਜੀ।
ਬਸ ਠੀਕ ਹੈ, ਉਹ ਤਾਂ ਥਾਂ ਥੋੜਾ ਵਿਖਾ ਦੇਣਾ ਕੋਈ।
ਹਾਂਜੀ, ਚਲੋ ਹੋ ਸਕਦਾ ਤੀਜਾ ਵੀ ਹੋਵੇ, ਝੋਟੀਆਂ ਜੀ ਆਉਂਦੀ ਆ ਦੂਜਾ ਤੀਜਾ ਸੂਆ।
ਬਿਲਕੁਲ ਜੀ।
ਕੱਟੀ ਵੀ ਮਗਰ ਬੜੀ ਸੋਹਣੀ ਆ।
ਆ ਖੜ ਜਾ ਮੜਿਆ, ਆ ਦਿਖਾ ਦੇ। ਬਸ ਠੀਕ ਹੈ।
ਚੱਲ
ਹਾਂਜੀ।
ਕੱਦ ਵੇਖ ਲਓ ਵੱਡਾ, ਉਹਨਾਂ ਦੋਵਾਂ ਮੱਝਾਂ ਨਾਲੋਂ ਵੱਡਾ ਤੇ ਸਿੰਗਲ ਹੱਡੀ ਦੀ ਏ, ਜਿੱਦਾਂ ਵਿਠਵਾਂ ਵਾਲੇ ਫੌਜੀ ਸਾਹਿਬ ਆਂਦੇ ਹੁੰਦੇ ਸੀ ਨਾ, ਸਿੰਗਲ ਹੱਡੀ ਦੀ ਆ।
ਹੂੰ ਕੋਈ ਸਾਹਿਬ ਕਹਿੰਦੇ ਸਿੰਗਲ ਹੱਡੀ
ਮਿਲੇ ਨਹੀਂ ਕਦੀ ਹੁਣ, ਪਤਾ ਨਹੀਂ ਆਪਦਾ ਕਾਰੋਬਾਰ ਉਹਨਾਂ ਨੇ ਬਦਲ ਬਦਲਿਆ ਜਾਂ ਆਪਦਾ, ਜਾਂ ਬੱਚੇ ਬੱਚੇ ਬਾਹਰ ਹੀ ਜਾਂ ਚਲ ਗਏ ਹੋਣੇ ਕਿਤੇ ਬਾਹਰ ਬੂਰ।
ਚਲ ਗਿਆ ਭੈਣ ਦਾ ਬਾਹਰ ਬੂਰ ਚਲੇ ਗਏ ਹੋਈ।
ਹਾਂਜੀ, ਤੇ ਆਪਣਾ ਇਹ ਸੰਦੀਪ ਸਿੰਘ ਮੱਝ ਝੋਟੀ ਦੇ ਦਾਂਗੇ ਇੱਕ ਲੱਖ ਤੇ ਤੀਹ ਹਜ਼ਾਰ ਦੀ ਦਿਆਂਗੇ, ਦੋ ਹਜ਼ਾਰ ਚੋਂ ਛੋਟ ਕਰ ਦਾਂਗੇ, ਇੱਕ ਲੱਖ ਅਠਾਈ ਹਜ਼ਾਰ ਦੀ।
ਇੱਕ ਲੱਖ ਤੀਹ ਹਜ਼ਾਰ।
ਬਿਲਕੁਲ ਟੌਪ ਦੀ ਝੋਟੀ ਹੈ, ਦੁੱਧ ਚੌਦਾਂ ਕਰ ਜੂਗੀ, ਚੌਦਾਂ ਵੀ ਕਰ ਸਕਦੀ, ਸਾਢੇ ਚੌਦਾਂ, ਚੌਦਾਂ ਲੱਗ ਬੰਨੇ।
ਮੀਣੀ ਆ ਗਈ ਜੀ।
ਆ ਗਈ ਜੇ ਮੀਣੀ, ਇਹ ਗੱਭਣ ਮੱਝ ਆ, ਸੂਆ ਦਾ ਤੀਜਾ ਹੋਊਗਾ, ਪਹਿਲਾਂ ਵੀ ਦੱਸਿਆ ਘਰ ਵਾਲਿਆਂ ਨੇ। ਤੇ ਸਾਫ ਸੂਫ ਥੱਲੇ ਦੀ ਦਿਨ ਖੜਦੀ ਆ ਪੰਜ ਚਾਰ, ਤੇ ਬਾਡੀ ਬੂਡੀ ਸੋਹਣੀ ਉਦਾਂ ਖੋਲ ਕੇ ਵਿਖਾ ਦੇ। ਸਿੰਘ ਹਿਲਦੇ ਜੀ, ਹੂੰ ਸਿੰਘ ਹਿਲਦੇ, ਦੋਵੇਂ ਹਿਲਦੇ ਆ।
ਸਿੰਗਲ ਹੈ ਜੀ, ਦੋਵੇਂ ਦੇ ਜੀ।
ਚੜਾਈ ਭਰਾ ਲਾਈ ਮੜ ਜਾ ਹਿਲਦਾ ਆ, ਹਿਲਦੇ ਦੋਵੇਂ ਸਿੰਘ।
ਚਲੋ ਫਿਰ ਤਾਂ ਠੀਕ ਹੈ।
ਚੰਗੀ ਆ, ਦੁੱਧ ਗਿਆਰਾਂ ਬਾਰਾਂ ਵੀ ਪਾ ਦੇ ਚੰਗਾ, ਜਿੰਨਾ ਕੁ ਭਾਅ ਇਹਦਾ।
ਹਾਂਜੀ ਹਾਂਜੀ ਹਾਂਜੀ,
ਇਹ ਵੀ ਅੱਜ ਹੀ ਆਈ ਆਪਣੇ ਕੋਲ, ਅਜੇ ਆ ਦੋ ਘੰਟੇ ਹੋਈ।
ਬਸ ਠੀਕ ਹੈ। ਚੰਗਾ ਥੱਲਾ ਥੱਲਾ ਬਹੁਤ ਸਾਫ ਹੈ।
ਥੱਲਾ ਬੜਾ ਸਾਫ ਆ ਅਜੇ, ਜੇ ਤੇ ਕੱਢ ਗਈ ਨਾ ਦਿਨ ਚਾਰ ਕੁ ਉਧਰ ਅਦਰ ਕੇ ਨਾ ਡੰਗਰ ਸੂਪੇ, ਜੇ ਚਾਰ ਦਿਨ ਕੱਢ ਗਈ ਤੇ ਬਣਾ ਜੂ ਕੰਮ ਵਧੀਆ।
ਹਾਂ,
ਬੰਤਰ ਬੁੰਤਰ ਚੰਗੀ ਚੱਡੀ ਦੀ।
ਕੱਢ ਜਾਣਾ, ਲੈ ਜਾਣਾ ਦੋ ਚਾਰ।
ਹਾਂ ਲੈ ਜਾਣੀ ਗਾੜੀ ਹੋ ਅੱਗੇ। ਬਾਕੀ ਇਹ ਗੱਲ ਆ ਕਿ ਦੂਜੇ ਥਾਂ ਆ ਕੇ ਕਈ ਵਾਰੀ ਥੋੜੀ ਬਹੁਤੀ ਬਾਤ ਘਾਟ ਹੋ ਜਾਂਦੀ ਹੈ ਹਨਾ ਪਸ਼ੂ ਦੀ।
ਹਾਂਜੀ,
ਬਾਕੀ ਇਹਨੇ ਪੁੜੇ ਪੜੇ ਕੋਈ ਨਹੀਂ ਤੋੜਿਆ ਜੇ, ਮੇਰੇ ਹਿਸਾਬ ਨਾਲ ਤੇ ਹੋ ਸਕਦਾ ਵਾ ਵੀ ਪਰ ਹਫਤਾ ਵੀ ਲੈ ਜੇ ਭਾਵੇਂ ਹਨਾ।
ਲਾਸਟ ਵੀ ਸੀ ਲੱਗਦਾ ਜੀ।
ਇਹ ਲਾਸਟ ਪੀਸ ਹੀ ਆ, ਇਹ ਚ ਡਿਸਕਾਊਂਟ ਵੀ ਵਾਹਵਾ ਹੀ ਕਰ ਦਾਂਗੇ।
ਅੱਛਾ ਜੀ,
ਬਾਕੀ ਭਾਰ ਭੂਰ ਦੀ ਆਪਣੀ ਗਰੰਟੀ ਆ, ਅੱਜ ਹੀ ਆਈ ਆ, ਹੁਣ ਤੱਕ ਤੇ ਠੀਕ ਹੀ ਰਹੀ, ਜੇ ਰਾਤ ਵੀ ਸਹੀ ਰਹੀ ਤੇ ਫਿਰ ਜੋ ਕੁਝ ਹੋਊਗਾ ਸਹੀ ਦੱਸਾਂਗੇ ਫੋਨ ਦੇ ਉੱਤੇ।
ਬਿਲਕੁਲ ਜੀ ਬਿਲਕੁਲ।
ਆਪਾਂ ਕੋਈ ਥੋੜਾ ਜਿਹਾ ਚੱਕਰ ਨਹੀਂ ਚਲਾਉਣਾ, ਮਤਲਬ ਵਪਾਰ ਕਰਦੇ ਜ਼ਰੂਰ ਆ, ਪਰ ਕਰਦੇ ਥੋੜਾ ਜਿਹਾ ਸੱਚਾਈ ਨਾਲ ਆ ਤੇ ਕਰਦੇ ਸ਼ੌਂਕ ਵਾਲਾ ਆ। ਰੋਜ਼ ਵੀ ਨਹੀਂ ਮੈਂ ਮੱਝਾਂ ਵੇਚਦਾ, ਮੇਰੀ ਮੱਝ ਭਾਵੇਂ ਪੰਜਵੇਂ ਛੇਵੇਂ ਦਿਨ ਹੀ ਵਿਕੇ, ਮੈਂ ਇਹ ਨਹੀਂ ਮੈਂ ਆਂਦਾ ਵੀ ਮੇਰੀਆਂ ਰੋਜ਼ ਦੀਆਂ ਚਾਰ ਚਾਰ ਪੰਜ ਪੰਜ ਵਿਕਣ ਡਈਆਂ, ਠੀਕ ਹੈ ਨਾ।
ਹੂੰ ਹਾਂਜੀ ਹਾਂਜੀ,
ਪੰਜਵੇਂ ਦਿਨ ਵੇਚੀਏ, ਛੇਵੇਂ ਦਿਨ ਹੁਣ ਗਾਂਹ ਚੱਲ ਪੈਣਾ ਵਾ ਤੂੜੀ ਤੰਦ ਦਾ ਸੀਜ਼ਨ, ਕਣਕ ਕੁਣਕ ਦਾ ਚੱਲ ਪੈਣਾ, ਹੁਣ ਫੇਰ ਕੰਮ ਘੱਟ ਜਾਣਾ।
ਤੂੜੀ ਬਾ ਬਾ ਬਿਲਕੁਲ ਜੀ।
ਤੇ ਬਾਕੀ ਦੋ ਤਿੰਨ ਮੱਝਾਂ ਦੁੱਧ ਤੇ ਲਾਈਆਂ ਵਾ, ਆਈ ਚਲਾਈ ਇੱਕ ਦੋ ਇੱਕ ਦੋ ਆਈ ਜਾਂਦੀਆਂ। ਇਹ ਸੰਦੀਪ ਸਾਹਿਬ ਮੱਝ ਦੇ ਦਈਏ ਇੱਕ ਲੱਖ ਪੰਜ ਹਜ਼ਾਰ ਦੀ, ਉਤਲਾ ਪੰਜ ਛੱਡ ਦਿੱਤਾ, ਪੂਰੇ ਲੱਖ ਦੀ, ਦੋ ਹਜ਼ਾਰ ਹੋਰ ਡਿਸਕਾਊਂਟ ਕਰ ਦਾਂਗੇ, ਅਠਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਚਲੋ
ਚੰਗੀ ਆ, ਜੇ ਦੁੱਧ ਇਹਨੇ ਗਿਆਰਾਂ ਬਾਰਾਂ ਲੀਟਰ ਵੀ ਕੱਢਤਾ ਨਾ ਤੇ ਤਾਂ ਵੀ ਚੰਗੀ ਹੈ ਮੈਂ। ਬਾਕੀ ਆਪਣਾ ਵੀਰ ਜੀ ਬੇਨਤੀ ਹੱਥ ਜੋੜ ਕੇ, ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਆ, ਕਿਸੇ ਨਾਲ ਆਪਣਾ ਕੋਈ ਮੁਕਾਬਲਾ ਨਹੀਂ ਆ, ਠੀਕ ਹੈ ਨਾ। ਮੇਰਾ ਆਪਣਾ ਲੈਵਲ ਆ, ਆਪਣਾ ਸਾਡਾ ਸਟੇਟਸ ਆ, ਹਰ ਇੱਕ ਦਾ ਆਪਣਾ ਆਪਣਾ ਵਾ, ਸਾਡੇ ਨਾਲੋਂ ਸਾਰੇ ਹੀ ਚੰਗੇ ਆ।
ਹਾਂਜੀ,
ਜੇ ਕੋਈ ਬੰਦਾ ਐਵੇਂ ਗੱਲੀ ਬਾਤੀ ਮੈਨੂੰ ਆਪਣੇ ਆਪ ਨਾਲ ਕੰਪੇਅਰ ਕਰੀ ਜਾਂਦਾ ਤੇ ਇਹ ਉਹਦੀ ਗਲਤਫਹਿਮੀ ਹੋਊਗੀ।
ਬਿਲਕੁਲ ਜੀ,
ਆਪਣੇ ਨਾਲ ਕਿਸੇ ਦਾ ਕੋਈ ਕੰਪੀਟੀਸ਼ਨ ਨਹੀਂ ਜੇ, ਨਾ ਮੇਰਾ ਰੱਖ ਮੈਂ ਨਾ ਰੱਖਿਆ ਤੇ ਨਾ ਮੈਂ ਰੱਖਣਾ ਹੀ ਆ ਕਿਸੇ ਨਾਲ, ਠੀਕ ਹੈ ਨਾ ਗੱਲ।
ਬਿਲਕੁਲ ਜੀ। ਹਾਂਜੀ,
ਸਾਡਾ ਆਪਣਾ ਕੰਮ ਆ, ਸਾਰੇ ਹੀ ਚੰਗਾ ਕਰਨ ਡਏ ਆ, ਆਪਣੀ ਵੱਲੋਂ ਅਸੀਂ ਵੀ ਯਤਨ ਕਰਨ ਡਏ ਆ ਵੀ ਚੰਗਾ ਹੀ ਕਰੀਏ। ਬਾਕੀ ਗਲਤ ਮਲਤ ਵੀ ਜੇ ਕੋਈ ਆ ਜਾਂਦਾ ਉਹਦੇ ਨਾਲ ਆਪਾਂ ਕੰਪਰੋਮਾਈਜ਼ ਕਰਦੇ ਆ। ਦੂਜੀ ਗੱਲ ਆ ਵੀ ਹੁਣ ਲੋਕੀ ਲੱਗੇ ਆ ਆਨਲਾਈਨ ਡੰਗਰ ਭੇਜਣ। ਮੈਂ ਅੱਜ ਆਪਣੀ ਕਾਪੀ ਵੇਖਣ ਡਿਆ ਹਾਂ, ਜਿਆਦਾ ਲੰਮੀ ਤੇ ਨਾ ਹੋ ਗਈ ਵੀਡੀਓ,
ਨਹੀਂ ਨਹੀਂ ਕੋਈ ਨਹੀਂ, ਚੱਲਣ ਦਿਓ,
ਚਲੋ ਵਿਹਲੇ ਆ ਹੁਣ, ਅੱਜ ਇਹਨੇ ਜਾਣਾ ਨਹੀਂ ਕਿਤੇ, ਇਹਨੇ ਇੱਥੇ ਹੀ ਰਹਿਣਾ ਵਾ,
ਇੱਥੇ ਹੀ ਰਹਿਣਾ, ਸਹੀ ਗੱਲ ਹੈ ਜੀ।
ਹਨੇਰਾ ਵੀ ਹੋ ਜੂ ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ।
ਮੈਂ ਸੰਦੀਪ ਸਾਹਿਬ ਪਹਿਲੀ ਮੱਝ O L X ਦੇ ਉੱਤੇ ਨਾ, ਇਹ ਮੈਂ ਅੱਜ ਵੇਖੀ ਆਪਣੀ ਕਾਪੀ, ਦੋ ਹਜ਼ਾਰ ਗਿਆਰਾਂ ਦੇ ਵਿੱਚ, ਗਿਆਰਾਂ ਜਾਂ ਬਾਰਾਂ ਦੇ ਵਿੱਚ ਵੇਚੀ ਸੀ ਨੀਲੀ ਰਾਵੀ ਦੀ ਉਣੱਤਰ ਹਜ਼ਾਰ ਦੀ, ਬਾਘੇ ਪੁਰਾਣੇ ਮੱਝ ਕੱਲੀ O L X ਦੀ।
ਅੱਛਾ, ਉਹ ਲੈਕਸ ਜੀ।
ਉਹ ਤੋਂ ਪਹਿਲਾਂ ਇੱਕ ਮੈਂ ਘਰ ਦੀ ਗਾਈ ਵੇਚੀ ਸੀ, ਉਹ ਇੱਥੇ ਗਹਿਰੀ ਦੇ ਲਾਗੇ ਦਾਖਲਾ ਖੂਹ ਆ, ਦਾਖਲੇ ਖੂਹ ਦੇ ਉਹ ਵੀਰ ਐਡਵੋਕੇਟ ਸੀਗਾ ਰਿਲਾਇੰਸ ਵਾਲਿਆਂ ਦਾ, ਉੱਥੇ ਸਬਜ਼ੀ ਦਾ ਮੌਲ ਜਿਹਾ ਖੁੱਲ੍ਹਾ ਸੀ, ਉਹਦੇ ਲਾਗੇ ਉਹਦਾ ਫਾਰਮ ਸੀ, ਉਹਨੇ ਹੰਸ ਹੁੰਸ ਵੀ ਬੜਾ ਕੁਝ ਰੱਖਿਆ।
ਹਾਂਜੀ,
ਪਹਿਲੀ ਗਊ ਉਹਨਾਂ ਮੇਰੇ ਕੋਲ ਉਹ ਲਈ ਸੀ, ਉਹ ਹੋ ਸਕਦਾ ਦੋ ਹਜ਼ਾਰ ਗਿਆਰਾਂ ਦੀ ਗੱਲ ਹੋਵੇ। ਉਹ ਤੋਂ ਬਾਅਦ ਮੈਂ ਉਦੋਂ ਦੀਆਂ ਮਹੀਆਂ ਆਨਲਾਈਨ ਭੇਜਣ ਡਿਆ ਵਾਂ। ਬਾਘੇ ਪੁਰਾਣੇ ਉਣੱਤਰ ਹਜ਼ਾਰ ਦੀ ਮਹੀਂ ਦੋ ਹਜ਼ਾਰ ਬਾਰਾਂ ਸੰਨ 'ਚ ਭੇਜੀ ਸੀ, ਉਦੋਂ ਮੱਝ ਪੰਜਾਹ ਹਜ਼ਾਰ ਦੀ ਚੰਗੀ ਆ ਜਾਂਦੀ, ਠੀਕ ਆ।
ਚੰਗੀ ਆ ਜਾਂਦੀ, ਆ ਜਾਂਦੀ ਬਾਈ ਜੀ।
ਉਹ ਤੋਂ ਲੈ ਕੇ ਅੱਜ ਤੱਕ ਕੋਈ ਮੇਰਾ ਵੀਰ, ਮੈਂ ਮੇਰਾ ਖਿਆਲ ਆ ਵੀ ਬਹੁਤੀ ਨਹੀਂ ਤੇ ਦੋ ਸੌ ਤਿੰਨ ਸੌ ਮੱਝ ਆਨਲਾਈਨ ਭੇਜ ਦਿੱਤੀ ਹੋਊਗੀ। ਕਮੈਂਟਾਂ ਦੇ ਵਿੱਚ ਜੇ ਕਿਸੇ ਨਾਲ ਕੋਈ ਗਲਤ ਮਲਤ ਗਈ ਹੋਵੇ ਜਾਂ ਮੈਂ ਉਹਦੇ ਨਾਲ ਠੱਗੀ ਮਾਰੀ ਹੋਵੇ, ਉਹ ਮੈਨੂੰ ਦੱਸ ਸਕਦਾ ਵਾ ਵੀ ਤੁਸੀਂ ਸਾਨੂੰ ਮੱਝ ਭੇਜੀ, ਆਹ ਸਾਡਾ ਪਿੰਡ ਆ ਤੇ ਤੁਸੀਂ ਸਾਡੇ ਨਾਲ ਮੁੜ ਕੇ ਕੋਈ ਸਮਝੌਤਾ ਨਹੀਂ ਕੀਤਾ ਜਾਂ ਸਾਨੂੰ ਮੱਝ ਮਾੜੀ ਦੇਤੀ ਆ।
ਬਿਲਕੁਲ ਬਿਲਕੁਲ ਬਿਲਕੁਲ
ਬੜੀ ਮਹੀਂ ਆਨਲਾਈਨ ਭੇਜੀ ਤੇ ਅੱਜ ਦੇ ਨਹੀਂ ਭੇਜਣ ਡਏ, ਬੜੇ ਚਿਰ ਦੀਆਂ ਭੇਜਣ ਡਏ ਆ। ਇਹ ਗੱਲ ਹੈ ਵੀ ਹੁਣ ਸਾਡਾ ਤੇਰੇ ਨਾਲ ਪਿਆਰ ਪੈ ਗਿਆ ਵਾ, ਹੁਣ ਹੁਣ ਹੋਰ ਤਰੀਕੇ ਨਾਲ ਭੇਜਦੇ ਆ, ਉਦੋਂ ਹੋਰ ਤਰੀਕਾ ਹੁੰਦਾ ਸੀ।
ਆ ਹੋਰ ਬਿਲਕੁਲ ਜੀ।
ਉਦੋਂ O L X, ਫਿਰ ਫੇਸਬੁੱਕ ਦੇ ਉੱਤੇ ਗਰੁੱਪ ਹੁੰਦੇ ਸੀ, WhatsApp 'ਤੇ ਮੇਰੇ ਕੋਲ ਅਜੇ ਬੜੇ ਗਰੁੱਪ ਆ, ਚੰਗੇ ਚੰਗੇ ਬੰਦੇ ਜਿਹੜੇ ਆ ਤਕਰੀਬਨ ਬੜੇ ਚਿਰ ਦੇ ਆਪਾਂ ਨੂੰ ਜਾਣਦੇ ਆ, ਸਾਰਿਆਂ ਨਾਲ ਪ੍ਰੇਮ ਪਿਆਰ ਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਚੰਗਾ ਸਾਫ ਸੁਥਰਾ ਹੀ ਕੰਮ ਕੋਸ਼ਿਸ਼ ਕਰਨ ਡਏ, ਉਦੋਂ ਦਾ ਹੀ ਕਰਨ ਡਏ ਆ।
ਬਿਲ ਬਿਲਕੁਲ ਬਿਲਕੁਲ
ਇਹੋ ਬੇਨਤੀ ਆ ਵੀਰ, ਕੋਈ ਆਪਣਾ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਕੋਈ ਨਹੀਂ ਆ। ਵਪਾਰ ਦੇ ਵਿੱਚ ਜੇ ਕੋਈ ਕਿਸੇ ਨੂੰ ਵਾਧ ਘਾਟ ਹੋ ਗਈ ਹੋਵੇ, ਉਹਦੇ ਆਪਾਂ ਜੇ ਕੋਈ ਗਲਤ ਮਲਤ ਕਿਸੇ ਨਾਲ ਚਲੇ ਵੀ ਜਾਵੇ ਤੇ ਉਹ ਆਪਾਂ ਸਮਝੌਤਾ ਵੀ ਕਰ ਲਈਦਾ। ਬਾਕੀ ਰੇਟਾਂ ਰੂਟਾਂ 'ਚ ਵੀ ਥੋੜ੍ਹਾ ਬਹੁਤਾ ਕਰ ਹੀ ਲਈਦਾ ਵਾ ਤਾਂ ਠਾਂ, ਇਹ ਕੋਈ ਸਹੁੰ ਨਹੀਂ ਖਾਧੀ ਵੀ ਜਿੰਨੇ ਮੰਗ ਲਏ ਉਨੇ ਹੀ ਦੇਣੇ ਆ, ਕਰ ਲਾਂਗੇ ਥੋੜ੍ਹਾ ਬਹੁਤਾ, ਠੀਕ ਹੈ ਨਾ।
ਕਰ ਲਾਂ ਮੈਂ, ਬਿਲਕੁਲ ਬਿਲਕੁਲ ਜੀ।
ਜਿੱਥੇ ਕੋਈ ਮੇਲ ਮਿਲਾਪ ਹੋਵੇ, ਕੋਈ ਭੈਣ ਭਰਾ ਪਿਆਰ ਵਾਲਾ ਆ ਜੇ, ਮੈਨੂੰ ਤਾਂ ਇਹ ਹੁੰਦਾ ਵੀ ਚਲੋ ਬੰਦੇ ਹੋਰ ਵਪਾਰ 'ਚ ਕੀ ਆ, ਇੱਕ ਤੇ ਤੇਰੇ ਵਰਗਿਆਂ ਸੱਜਣਾ ਮਿੱਤਰਾਂ ਨਾਲ ਮੇਲ ਮਿਲਾਪ ਬੜਿਆ ਨਾ ਹੋਇਆ, ਬੜੇ ਬੜੇ ਚੰਗਿਆਂ ਚੰਗਿਆਂ ਬੰਦਿਆਂ ਦੇ ਘਰ ਮੈਂ ਮੱਝਾਂ ਘੱਲੀਆਂ ਤੇ ਮੈਂ ਮੁੜ ਕੇ ਫੀਡਬੈਕ ਵੀ ਲੈਣਾ ਹਰ ਇੱਕ ਮੱਝ ਦਾ।
ਹਾਂਜੀ ਹਾਂਜੀ। ਹੂੰ ਹੂੰ
ਜਦੋਂ ਮੈਂ ਮੱਝ ਘੱਲਦਾ ਨਾ, ਹੁਣ ਉਹ ਜਿਹੜੀ ਵੱਡੀ ਮਹੀਂ ਨਾ ਪਿਛਲੇ ਜਿਹੜੀ ਆਪਾਂ ਸੋਲਾਂ ਲੀਟਰ ਵਾਲੀ, ਉਹ ਮੈਂ ਘੱਲੀ ਸੀ ਸੁਭਾਨਪੁਰ ਦੇ ਲਾਗੇ ਆ ਤਲਵੰਡੀ ਮਾਨਾ, ਉੱਥੇ ਭੇਜੀ ਮੈਂ।
ਐਸੀ ਗੱਲ ਜੀ। ਅੱਛਾ।
ਇਹ ਚਲੋ ਉਹ ਚੋਂ ਮੈਂ ਕੱਢਿਆ ਕੁਝ ਨਹੀਂ, ਮੱਝ ਮੈਂ ਵੀ ਮਹਿੰਗੀ ਲਈ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਮਹੀਂ ਓਡੀ ਮਹਿੰਗੀ ਲਈ ਮਹੀਂ, ਉਹ ਇੱਕ ਲੱਖ ਤੇ ਪੈਂਹਠ ਹਜ਼ਾਰ ਦੇ ਲਾਗੇ ਬੰਨੇ ਮੱਝ ਮੈਂ ਲਈ ਹਨਾ।
ਹੂੰ ਹੂੰ ਹਾਂਜੀ। ਹੂੰ
ਤੇ ਚਲੋ ਉਹ 'ਚੋਂ ਮੈਂ ਖੱਟਿਆ ਕਮਾਇਆ ਬਹੁਤਾ ਕੁਝ ਨਹੀਂ, ਮੈਂ ਹਜ਼ਾਰ ਪੰਦਰਾਂ ਹੋਣਾ ਦੇਸੀ ਵੀਰ ਉਹ ਕੈਲੀਫੋਰਨੀਆ ਚੋ ਲਈ ਦਸ ਕੁ ਦਿਨ ਇੰਨਾ ਹੋਇਆ। ਹਰ ਇੱਕ ਨੂੰ ਪੁੱਛੀਦਾ ਮਗਰੋਂ, ਭਾਈ ਤੁਹਾਨੂੰ ਮੱਝ ਗਈ ਦੂਜੇ ਕੁ ਦਿਨ ਵੀ ਜਿੰਨਾ ਦੁੱਧ ਦੱਸਿਆ ਓਨਾ ਹੈਗਾ, ਠੀਕ ਠਾਕ ਕੰਮ ਚੱਲਣ ਡਿਆ।
ਹਾਂਜੀ ਹਾਂਜੀ।
ਬਾਕੀ ਜਿਹੜੇ ਕਮੈਂਟ ਆ ਇਹ ਵੀ ਸਾਡੇ ਫੀਡਬੈਕ ਹੀ ਆ, ਇਹ ਜੋ ਆਪਾਂ ਕਰਾਂਗੇ ਨਾ ਉਹਦਾ ਫਲ ਇਹ ਕਮੈਂਟਾਂ ਰਾਹੀਂ ਸਾਨੂੰ ਪਤਾ ਲੱਗ ਜਾਂਦਾ, ਠੀਕ ਨਹੀਂ?
ਫਿਰ ਬਿਲਕੁਲ ਜੀ, ਬਿਲ ਬਿਲਕੁਲ ਜੀ, ਬਿਲਕੁਲ ਜੀ,
ਇਹ ਸਾਰਾ ਹੀ ਕੁਝ ਝੂਠ ਸੱਚ ਜਿਹੜਾ ਕਮੈਂਟਾਂ 'ਚ ਲੋਕੀ ਦੱਸ ਦਿੰਦੇ ਆ। ਮਾੜਾ ਨਾ ਕਦੀ ਕਿਸੇ ਨੂੰ ਕੀਤਾ, ਨਾ ਕਦੀ ਕਹਿ ਕੇ ਕਿਸੇ ਨੂੰ ਕਰਾਇਆ ਵਾ ਵੀ ਫਲਾਣੇ ਬੰਦੇ ਦੀ ਵੀਡੀਓ ਆਈ ਉਹਨੂੰ ਤੂੰ ਮਾੜਾ ਕਮੈਂਟ ਕਰ, ਠੀਕ ਹੈ ਨਾ?
ਬਿਲਕੁਲ ਨਾ ਆਪਾਂ ਨੂੰ ਲੋੜ ਨਹੀਂ ਬਿਲਕੁਲ।
ਹਾਂ, ਇਹ ਕਿਸੇ ਨੂੰ ਗਲਤ ਫਹਿਮੀ ਮੇਰੇ ਭਰਾ ਨੂੰ ਕਿਸੇ ਨੂੰ ਹੋਵੇ ਤੇ ਉਹ ਮਤਲਬ ਐਵੇਂ ਗਲਤ ਫਹਿਮੀ 'ਚ ਨਾ ਕੋਈ ਗੱਲਬਾਤ ਕਰੀ ਜਾਵੇ, ਆਪਾਂ ਕਦੀ ਇਹੋ ਜਿਹਾ ਕੰਮ ਨਹੀਂ ਕਰਦੇ। ਇੰਨੀਆਂ ਬੇਨਤੀਆਂ ਮੈਂ ਪਿੰਡ ਪਹਿਲਾਂ ਨੂੰ ਦੱਸਿਆ ਗਿਆ, ਪਿੰਡ ਜੇਠੂਵਾਲ, ਜ਼ਿਲ੍ਹਾ ਤਹਿਸੀਲ ਸ੍ਰੀ ਅੰਮ੍ਰਿਤਸਰ ਸਾਹਿਬ, ਕੱਥੂ ਨੰਗਲ ਤੇ ਵੇਰਕੇ ਦੇ ਆਪਣਾ ਪਿੰਡ ਲਾਗੇ ਆ, ਬਟਾਲੇ ਰੋਡ ਦੇ ਉੱਤੇ ਆ, ਗੋਲਡਨ ਗੇਟ ਤੋਂ ਦਸ ਕਿਲੋਮੀਟਰ ਆ। ਫੋਨ ਨੰਬਰ ਅਠਾਨਵੇਂ ਇੱਕ ਅਠਤਾਲੀ ਅਠਾਨਵੇਂ ਇੱਕ ਚੁਹੱਤਰ ਅਠੱਤਰ ਅੱਠ ਛਿਆਸੀ ਬਾਈ ਨੌ ਛਪੰਜਾ। ਜਿਹੜੇ ਵੀਰ ਸਾਨੂੰ ਵੇਖਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਮੈਂ ਬੜਾ ਹੀ ਧੰਨਵਾਦੀ। ਮੈਂ ਪਹਿਲੀਆਂ 'ਚ ਗੱਲ ਇਹ ਕਹਿਣੀ ਸੀ, ਮੇਰੇ ਕੋਲ ਕਹੀ ਨਹੀਂ ਗਈ, ਚੇਤਾ ਭੁੱਲ ਗਿਆ। ਮੈਨੂੰ ਬਹੁਤ ਸੋਹਣਾ ਪਿਛਲੀ ਵੀਡੀਓ ਦੇ ਵਿੱਚ ਸਾਰਿਆਂ ਬੰਦਿਆਂ ਨੇ ਮੈਨੂੰ ਕਮੈਂਟ ਬੜੇ ਸੋਹਣੇ ਕੀਤੇ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹਾਂ। ਹੁਣ ਵੀ ਜੇ ਕੋਈ ਮੇਰੇ ਕੋਲ ਕੋਈ ਸ਼ਬਦ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਉਹਦੀ ਮੈਂ ਮਾਫੀ ਮੰਗਦਾ। ਬਾਕੀ ਆ ਮੇਰਾ ਭਰਾ ਵਾ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। Sandeep dairy farm ਜਿਹੜਾ ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ, ਕਰਨ ਵੀ ਡਿਆ ਵਾ। ਮਹਾਰਾਜ ਇਸੇ ਤਰ੍ਹਾਂ ਤੁਹਾਡੀ ਚੜ੍ਹਦੀ ਕਲਾ ਕਰੇ।
ਬਿਲਕੁਲ ਜੀ, ਬਿਲਕੁਲ ਜੀ।
ਸਤਿ ਸ੍ਰੀ ਅਕਾਲ ਜੀ।